ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਤੇ ਹੋਸਟ ਗੁਰਬਾਜ ਗਿੱਲ। ਸੋ ਤੁਸੀਂ ਦੇਖ ਰਹੇ ਹੋ just ਪੰਜਾਬੀ ਲਾਈਵ ਤੇ ਅਸੀਂ ਅੱਜ ਪਹੁੰਚੇ ਹਾਂ ਜੀ ਮਾਨਸਾ ਜ਼ਿਲ੍ਹੇ ਦੇ ਪਿੰਡ ਟਾਹਲੀਆਂ ਵਿੱਚ। ਸੋ ਇੱਥੋਂ ਦੀ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਇੱਕ ਏਜੰਟ ਹੋਣ ਦੇ ਨਾਲ ਨਾਲ ਵੀ ਜਿੱਦਾਂ ਕਿ ਅੱਜ ਕੱਲ੍ਹ ਬੱਚੇ ਬਾਹਰ ਜਾ ਰਹੇ ਨੇ ਤੇ ਉੱਥੇ ਜਾ ਕੇ ਵੀ ਜੋ ਵੀ ਕੁਝ ਕਰਦੇ ਨੇ ਜਾਂ ਕਈ ਵਾਰੀ ਕਹਿ ਦਿੰਦੇ ਕਿ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ, ਪਰ ਇੱਕ ਅਜਿਹੀ ਸ਼ਖਸੀਅਤ ਆ ਏਜੰਟ ਇਹ ਵੀ ਜਿਨ੍ਹਾਂ ਨਾਲ ਆਪ ਨਾਲ ਖੁਦ ਨਾਲ ਠੱਗੀ ਵੱਜੀ ਆ। ਸੋ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਨ ਜੋ International Human Rights Council Punjab State ਦੇ ਪ੍ਰੈਜ਼ੀਡੈਂਟ ਨੇ। ਸੋ ਬਾਈ ਸਿਕੰਦਰ ਜੀ ਨਾਲ ਗੱਲਬਾਤ ਕਰਦੇ ਹਾਂ। ਸੋ ਉਹਨਾਂ ਦੇ ਕੋਲ ਪਹੁੰਚੇ ਹਾਂ। ਸੋ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਪਹਿਲਾਂ ਤਾਂ ਬਾਈ ਜੀ, ਜੀ ਪੰਜਾਬੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਕਹਿੰਦੇ ਆ ਬਾਈ ਜੀ ਹੋਰਾਂ ਨੂੰ, ਜਿਹੜੇ ਸਾਡੇ ਵਾਸਤੇ ਸਮਾਂ ਕੱਢ ਕੇ ਆਏ ਨੇ ਤੇ
ਹਾਂਜੀ ਬਾਈ ਜੀ, ਜਿੱਦਾਂ ਕਿ ਤੁਸੀਂ ਵੀ ਅਸੀਂ ਸੁਣਿਆ ਵੀ ਜਿੱਦਾਂ ਏਜੰਟ ਕੋਈ ਕਿਸੇ ਨਾਲ ਠੱਗੀ ਮਾਰ ਲਈ, ਕਹਿੰਦੇ ਵੀ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ, ਤੇ ਪਰ ਸਾਡੇ ਕੋਲੇ ਗੱਲ ਇੱਕ ਆਈ ਸੀ ਵੀ ਤੁਹਾਡੇ ਨਾਲ ਖੁਦ ਨਾਲ ਠੱਗੀ ਵੱਜੀ ਆ। ਸੋ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਹਾਂਜੀ ਹਾਂਜੀ ਬਾਈ ਜੀ ਗੁਰਬਾਜ ਜੀ, ਇਹ ਹਕੀਕਤ ਹੈ ਵੀ ਠੱਗੀ ਖੁਦ ਨਾਲ ਇਹ ਵੱਜੀ ਹੈ ਵੀ ਮੇਰਾ ਜਿਹੜਾ ਸਿਸਟਮ ਹੈ, ਇੱਕ ਤਾਂ ਮੈਂ ਘਰੇ ਬੈਠ ਕੇ ਹੀ ਕੰਮ ਕਰਦਾ।
ਅੱਛਾ ਜੀ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਜਿਹੜੇ ਬੰਦਿਆਂ ਨੇ ਕੋਈ ਠੱਗੀਆਂ ਮਾਰਨੀਆਂ ਹੋਣ, ਉਹਦਾ ਤੁਸੀਂ ਐਂ ਲਾ ਲਓ ਵੀ ਕੋਈ ਬਠਿੰਡੇ ਦਫ਼ਤਰ ਖੋਲੀ ਖੜਾ ਹੈ, ਕੋਈ ਬਰਨਾਲੇ ਖੋਲੀ ਖੜਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਦੋਂ ਜਿਹੜੇ ਬੰਦੇ ਕੋਲ ਜਦੋਂ ਪੈਸਾ ਆ ਗਿਆ, ਉਹ ਵੀ ਲੋਕਾਂ ਦਾ, ਤੇ ਫਿਰ ਉਹ ਘਰੇ ਕਿਉਂ ਬੈਠੂਗਾ ਟਿਕ ਕੇ, ਹਨਾ?
ਇਹ ਤਾਂ ਹੈ ਜੀ।
ਤੇ ਉਹ 2-2.5 ਕਰੋੜ ਰੁਪਈਆ ਇਕੱਠਾ ਕਰਕੇ ਅਗਲਾ ਬਾਈ ਭੱਜ ਜਾਂਦਾ, ਮੁੜ ਕੇ ਭਾਲਦੇ ਫਿਰਦੇ ਰਹਿੰਦੇ ਏਜੰਟ ਕਿੱਥੇ ਹੈ।
ਹਾਂਜੀ
ਕਈਆਂ ਦੇ ਤਾਂ ਆਪਾਂ ਇੱਥੋਂ ਤੱਕ ਵੀ ਸੁਣਿਆ ਵੀ ਪਾਸਪੋਰਟ ਵੀ ਸਿੱਟ ਸੁੱਟ ਜਾਂਦੇ ਕਿਤੇ ਜਾਂ ਮਿਲਦੇ ਨਹੀਂ ਹੈਗੇ, ਕਹਿਣ ਦਾ ਭਾਵ।
ਹਾਂਜੀ।
ਪਰ ਥੋੜੀ ਦੁਨੀਆ ਪੁੱਠੀ ਹੈ ਥੋੜਾ ਜਿਹਾ, ਜਿਹੜਾ ਬੰਦਾ ਜ਼ਿਆਦਾ ਸੱਚਾਈ ਤੇ ਚੱਲਦਾ ਬਾਈ ਜੀ, ਉਹਦੀ ਵੀ ਬੰਦੇ ਦੀ ਕਦਰ ਘੱਟ ਹੁੰਦੀ ਹੈ। ਤੇ ਆਪਾਂ ਬਾਈ ਜੀ ਘਰੇ ਬੈਠ ਕੇ ਕੰਮ ਕਰਦੇ ਆਂ। ਜਿਹੜੀ ਇਹ ਠੱਗੀ ਆਪਣੇ ਨਾਲ ਹੋ ਜਾਂਦੀ ਹੈ, ਇਹ ਇਸੇ ਕਾਰਨ ਹੀ ਹੋ ਜਾਂਦੀ ਹੈ ਗੁਰਬਾਜ ਜੀ, ਵੀ ਜਿਹੜੇ ਬੰਦੇ ਆਪਾਂ ਨੂੰ, ਮੈਨੂੰ ਬੰਦੇ ਦੇ ਦਿੰਦੇ ਆ ਕਈ ਵਾਰੀ ਫਾਈਲਾਂ, ਵੀ ਬਾਹਰੋਂ ਬੰਦੇ ਕੋਈ ਫਾਈਲਾਂ ਦੇ ਦਿੰਦੇ ਆ, ਉਹ ਕੀ ਕਰਦੇ ਆ, ਲੋਕਾਂ ਤੋਂ ਪੈਸੇ ਜ਼ਿਆਦਾ ਫੜ ਲੈਂਦੇ ਆ।
ਅੱਛਾ ਜੀ। ਅੱਛਾ।
ਆਪਾਂ ਤਾਂ ਜਿੰਨੀ ਕੁ ਫੀਸ ਹੁੰਦੀ ਹੈ ਜੈਨੂਅਨ, ਉਨੀ ਕੁ ਹੀ ਲੈਂਦੇ ਆ।
ਹਾਂਜੀ ਹਾਂਜੀ।
ਤੇ ਪਵਾਉਣੇ ਵੀ ਆਪਾਂ ਕਰੰਟ ਅਕਾਊਂਟ ਰਾਹੀਂ ਆ, ਵੀ ਕੱਲ ਨੂੰ ਜਦੋਂ ਵੀ ਕੋਈ ਡਿਟੇਲ ਨਿਕਲਦੀ ਹੈ ਤਾਂ ਅਗਲੇ ਨੂੰ ਕਰੰਟ ਅਕਾਊਂਟ ਦੀ ਸਟੇਟਮੈਂਟ ਨਿਕਲ ਆਉਂਦੀ ਹੈ।
ਨਿਕਲ ਆਵੇ, ਪਤਾ ਲੱਗੇ ਅਗਲੇ ਨੂੰ।
ਹਾਂ ਹਾਂ, ਵੀ ਕਿਸੇ ਨੂੰ ਉਹ 'ਚ ਕੋਈ ਉਹਲਾ ਨਹੀਂ ਰਹਿੰਦਾ ਬਾਈ ਜੀ, ਹਨਾ।
ਹਾਂਜੀ। ਉਹਲਾ ਨਹੀਂ ਰਹਿੰਦਾ। ਹਾਂਜੀ
ਹਾਂ, ਕੋਈ ਵੀ ਆਪਾਂ ਨੂੰ ਕੋਈ ਦਾਅਵਾ ਕਰਦਾ ਹੈ ਜਾਂ ਕੁਝ ਵੀ ਕੋਈ ਐਪਲੀਕੇਸ਼ਨ ਦਿੰਦਾ ਹੈ, ਤਾਂ ਆਪਾਂ ਵੀ ਸੱਚਾਈ ਦਿਖਾ ਸਕਦੇ ਹਾਂ ਤੇ ਅਗਲਾ ਵੀ ਸੱਚਾਈ ਦਿਖਾ ਸਕਦਾ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਾਰਨ ਕੀ ਹੁੰਦਾ ਬਾਈ ਜੀ, ਮੈਂ ਨਾ ਲਿਖਤੀ ਰੂਪ ਬੰਦਿਆਂ ਨੂੰ ਦੇ ਦਿੰਦਾ ਆਪਦੇ ਵੱਲੋਂ। ਜਿਹਨੂੰ ਮੈਂ ਲਿਖਤੀ ਰੂਪ ਨਹੀਂ ਦਿੰਦਾ, ਉੱਥੇ ਜਾ ਕੇ ਚੱਕਰ ਪੈ ਜਾਂਦਾ।
ਅੱਛਾ ਜੀ।
ਜਿਹੜਾ ਬੰਦਾ ਜ਼ਿਆਦਾ ਵਿਸ਼ਵਾਸ ਚ ਲੈ ਜਾਂਦਾ ਵੀ ਯਾਰ ਲਿਖਤੀ ਰੂਪ ਨੂੰ ਕੀ ਆ, ਆਪਾਂ ਤਾਂ ਭਾਈ ਆਏ ਆ, ਹਨਾ। ਤੇ ਉੱਥੇ ਜਾ ਕੇ ਬਾਈ ਜੀ ਜਿਹੜਾ ਸਾਡੇ ਨਾਲ ਕਹਿਣ ਦਾ ਭਾਵ ਧੋਖਾ ਹੋ ਜਾਂਦਾ। ਤੇ ਜਦੋਂ ਕੋਈ ਕੰਪਲੇਂਟ ਕਰਦਾ, ਇੱਕ ਕੰਪਲੇਂਟ ਹੋਈ ਸੀ ਪਿੱਛੇ, ਤੇ ਉਹ ਈਓ ਵਿੰਗ ਦੇ ਵਿੱਚ ਜਾ ਕੇ ਬਾਈ ਜੀ ਆਪਾਂ 4 ਵਾਰੀ ਗਏ ਅਸੀਂ, ਤੇ ਸਾਰੇ ਅਸੀਂ ਬਿਆਨ ਆਪਦੇ ਵੱਲੋਂ ਦਿੱਤੇ।
ਅੱਛਾ ਜੀ।
ਪਰ ਅਸੀਂ ਇੱਕੋ ਹੀ ਗੱਲ ਕਹੀ ਬਾਈ ਜੀ ਵੀ ਸਾਨੂੰ ਸ਼੍ਰੀਮਾਨ ਜੀ ਸਾਨੂੰ ਇਨਸਾਫ ਚਾਹੀਦਾ ਵੀ ਸਾਨੂੰ ਤਾਂ ਸੱਚਾਈ ਨਿਕਲਿਆ ਵੇ, ਕੋਈ ਗੱਲ ਨਹੀਂ, ਪਰਚਾ ਬੇਸ਼ੱਕ ਸਾਡੇ ਤੇ ਹੋ ਜੇ ਤਾਂ ਵੀ ਕੋਈ ਦਿੱਕਤ ਨਹੀਂ, ਪਰ ਹੋਵੇ ਸੱਚਾਈ।
ਹਾਂਜੀ।
ਉਹ ਜਦੋਂ ਝੂਠ ਬੋਲਦੇ ਸੀ ਬੰਦੇ ਮੂਹਰੋਂ, ਉਦੋਂ ਆਪਾਂ ਨੂੰ ਗਰਮੀ ਆ ਜਾਂਦੀ ਸੀ, ਖਾ ਜਾਂਦੇ ਸੀ ਆਪਾਂ ਵੀ ਝੂਠ ਨਾ ਬੋਲਣ ਯਾਰ, ਬਸ ਗੱਲ ਇਹ ਹੈ। ਤੇ ਫਿਰ ਉਹਨਾਂ ਨੇ ਕੀ ਕਰਿਆ ਬਾਈ ਜੀ, ਤੇ ਉਹ ਜਦੋਂ ਮੰਨ ਕੇ ਚਲੋ ਤੁਹਾਨੂੰ ਪਤਾ ਜਦੋਂ ਸੱਚਾਈ ਦੱਸਦੇ ਆ, ਸੱਚਾਈ ਸੁਣਨੀ ਕਿਹਨੇ ਹੈ? ਜਦੋਂ ਕਿਸੇ ਨੇ ਸੱਚਾਈ ਨਹੀਂ ਸੁਣੀ, ਪਹਿਲਾਂ ਤਾਂ ਉਹ ਦਰਖਾਸਤ ਦੇਣ ਵਾਲੇ ਬੰਦੇ ਐਡੇ ਕੁ ਝੂਠੇ ਮੰਨ ਕੇ ਚਲੋ ਨਿਕਲੇ ਕਿ ਉਹ ਦਰਖਾਸਤ ਤੇ ਵੀ ਨਾ ਤਸੱਲੀ ਕਰੀ ਉਹਨਾਂ ਨੇ। ਦਰਖਾਸਤ ਦਿੱਤੀ ਹੁੰਦੇ ਵੀ ਕਦੇ ਕਿਸਾਨ ਯੂਨੀਅਨ ਤੋਂ ਫੋਨ ਆ ਗਿਆ ਕਿਸੇ ਤੋਂ, ਕਦੇ ਕਿਸੇ ਪ੍ਰੈਕਟੀਕਲ ਬੰਦੇ ਦਾ ਆ ਗਿਆ ਫੋਨ, ਹਨਾ।
ਅੱਛਾ ਜੀ।
ਤੇ ਉਹ ਮੈਂ ਹਰ ਇੱਕ ਬੰਦੇ ਨੂੰ ਆਪਣਾ ਅਸੂਲ ਹੈ ਜਦੋਂ ਆਪਾਂ ਸੱਚਾਈ ਤੇ ਬਈ, ਮੈਂ ਹਰ ਇੱਕ ਬੰਦੇ ਨੂੰ ਇਹ ਕਹਿੰਦਾ ਸੀ ਯਾਰ ਵੀ ਸੱਚਾਈ ਲਿਆਓ ਤੇ ਜੋ ਮਰਜ਼ੀ ਕਰ ਲਓ, ਵੀ ਮਾਰੋ ਛੱਪੜ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਵੀ ਮਰੇ ਮੁੱਕਰੇ ਦੀ ਤਾਂ ਦੇਖ ਕੋਈ ਦਾਰੂ ਨਹੀਂ ਬਾਈ ਜੀ, ਕੋਈ ਪੱਕ ਮੰਨ ਗੱਲ।
ਕੋਈ ਦਾਰੂ ਨਹੀਂ। ਹਾਂਜੀ।
ਫਿਰ ਬਾਈ ਆਪਣੇ ਕੋਲੇ ਸਾਰੀਆਂ ਵਿਦ ਰਿਕਾਰਡਿੰਗਾਂ ਸੀ ਉਹਨਾਂ ਦੀਆਂ ਬੰਦਿਆਂ ਦੀਆਂ, ਜੋ ਉਹਨਾਂ ਨੂੰ ਚੈਟ ਭੇਜੀ ਸੀ। ਤੇ ਉਹਨਾਂ ਨੇ ਬਾਈ ਜੀ ਕੀ ਕਰਿਆ ਨਾ, ਅਸੀਂ ਉਹਨਾਂ ਨੂੰ ਕੰਮ ਖੁਦ ਨੂੰ ਸਿਖਿਆ ਤਾ, ਕਹਿਣ ਦਾ ਭਾਵ ਜੱਟੂ ਸੌਦੇ ਦਾ।
ਅੱਛਾ।
ਹਾਂ, ਜਿਵੇਂ ਤੁਸੀਂ ਜਿਵੇਂ ਉਹਨਾਂ ਨੇ ਕੰਮ ਦੇਤਾ ਆਪਾਂ ਨੂੰ 10-12 ਫਾਈਲਾਂ ਤੇ ਆ ਗਏ ਆਪਣੇ ਕੋਲੇ, ਜਾਣਕਾਰੀ ਦੇਤੀ, ਜਿਵੇਂ ਆਪਾਂ ਸਿੱਧੇ ਮਨ ਨਾਲ ਦੇ ਦਿੰਦੇ ਨਾ ਜਾਣਕਾਰੀ ਵੀ ਯਾਰ ਆਪਾਂ ਨੂੰ ਐਂ ਹੋ ਜਾਂਦਾ ਵੀ ਆਪਣੇ ਨਾਲ ਜੁੜ ਗਏ ਬੰਦੇ ਭਾਈ ਆਪਣੇ, ਤੇ ਉਹ ਸਾਰੀ ਜਾਣਕਾਰੀ ਦੇਤੀ ਬਾਈ ਜੀ ਵੀ ਐਂ ਤੁਸੀਂ ਡਾਲਰ ਵੀ ਦਿੰਦੇ ਹੋ ਜੇ ਤਾਂ ਇੰਨੀ ਕਮਾਈ ਹੈ, ਜੇ ਤੁਸੀਂ ਆਹ ਕਰ ਦੋ ਇੰਨੀ ਕਮਾਈ ਹੈ, ਟਿਕਟ ਆਪ ਕਰਾ ਕੇ ਦਿੰਦੇ ਹੋ ਤਾਂ ਇੰਨੀ ਕਮਾਈ ਹੈ ਨਾ।
ਹਾਂਜੀ।
ਉਹ ਬੰਦੇ ਇਸੇ ਚੀਜ਼ ਦਾ ਲਾਹਾ ਖਾ ਕੇ ਆਪਦਾ ਮਨ ਬਦਲ ਗਏ। ਯਾਨੀ ਕਿ 8 ਮਹੀਨਿਆਂ ਦਾ ਟਾਈਮ ਦਿੱਤਾ ਹੋਇਆ ਸਾਨੂੰ, 4-5 ਮਹੀਨਿਆਂ ਬਾਅਦ ਉਹਨਾਂ ਨੇ ਕਹਿਤਾ ਆ ਵੀ ਆਪਾਂ ਕੰਮ ਕਰਵਾਉਣਾ ਨਹੀਂ। ਫਿਰ ਵੀ ਆਪਾਂ ਅਸੀਂ ਇਹ ਕਹਿਤਾ ਵੀ ਜੇ ਤੁਸੀਂ ਕੰਮ ਨਹੀਂ ਕਰਵਾਉਣਾ ਤਾਂ ਤੁਸੀਂ ਸਾਨੂੰ ਇੱਕ ਗੱਲ ਕਰ ਲਓ ਵੀ ਸਾਡੇ ਨਾਲ ਭਾਈ ਹਿਸਾਬ ਕਰ ਲਓ ਬੈਠ ਕੇ, ਜੋ ਖਰਚਾ ਵਰਚਾ ਅਸੀਂ ਤੁਹਾਨੂੰ ਸਾਰਾ ਸਬੂਤ ਦੇ ਦਾਂਗੇ, ਉਹ ਅਸੀਂ ਕੱਟ ਲਾਂਗੇ ਤੇ ਬਾਕੀ ਤੁਹਾਡਾ ਕੰਮ ਕਰ ਦਿਓ।
ਬਾਕੀ ਪੇਮੈਂਟ ਦੇ ਦਾਂਗੇ ਤੁਹਾਨੂੰ।
ਹਾਂ, ਉਹਨਾਂ ਨੇ ਬਾਈ ਜੀ ਲਾਰੇ ਲਾਈ ਰੱਖੇ ਸਾਨੂੰ 10-12 ਦਿਨਾਂ ਵੀ ਆਉਂਦੇ ਆ ਜਾਂਦੇ ਆ।
ਹਾਂਜੀ ਹਾਂਜੀ
ਉਹਦਾ ਉਦੋਂ ਪਤਾ ਲੱਗਿਆ ਜਦੋਂ ਪ੍ਰੈਕਟੀਕਲ ਬੰਦੇ ਦਾ ਕਿਸੇ ਦਾ ਫੋਨ ਆਇਆ, ਤੇ ਫਿਰ ਅਸੀਂ ਉਹਨੂੰ ਜਾ ਕੇ ਇੱਕ ਦਿਨ ਗਏ ਤਾਂ ਉਹ ਮੰਨ ਕੇ ਚਲਾ ਕਹਿੰਦਾ ਵੀ ਐਂ ਕਰਕੇ ਇਹਦਾ ਤੁਹਾਡੇ ਗਲਤ ਗੱਲ ਆਇਆ ਫਲਾਨਾ।
ਹਾਂਜੀ
ਮੈਂ ਕਿਹਾ ਯਾਰ ਗਲਤ ਗੱਲ ਨਹੀਂ। ਦੂਜੇ ਦਿਨ ਬਾਈ ਜੀ ਫਿਰ ਗੁਰਬਾਜ ਅਸੀਂ ਕਾਪੀ ਤੇ ਸਾਰਾ ਕੁਝ ਲੈ ਗਏ ਪ੍ਰੂਫ। ਮੈਂ ਉਹਨੂੰ ਕਿਹਾ ਵੀ ਲਾਇਸੈਂਸ ਬਿਨਾਂ ਮੈਂ ਕੰਮ ਨਹੀਂ ਕਰਦਾ, ਕਿਤੇ ਤੈਨੂੰ ਇਹ ਹੋਵੇ ਵੀ ਲਾਇਸੈਂਸ ਬਿਨਾਂ ਕੰਮ ਕਰਦਾ।
ਹਾਂਜੀ।
ਤੇ ਫਿਰ ਬਾਈ ਜਦੋਂ ਅਸੀਂ ਦਿਖਾਏ ਸਾਰੇ ਪ੍ਰੂਫ, ਫਿਰ ਉਹ ਬੰਦਾ ਮੰਨ ਕੇ ਉਹ ਪੋਲਾ ਪੈ ਗਿਆ, ਕਹਿੰਦਾ ਬਾਈ ਆਪਾਂ ਤਾਂ ਊਂ ਹੀ ਤੁਹਾਡਾ ਵੈਸੇ ਹੀ ਕਰਾਉਂਦੇ ਸੀ ਰਾਜੀ ਬੰਦਾ। ਬਾਅਦ ਚ ਪਤਾ ਲੱਗਿਆ ਕਹਿੰਦੇ ਵੀ ਉਹਨਾਂ ਦਾ 70-80 ਹਜ਼ਾਰ ਰੁਪਇਆ ਕਰਿਆ ਹੋਇਆ ਸੀ ਉਹਨਾਂ ਨਾਲ।
ਅੱਛਾ, ਵਿੱਚ ਜਿਹੜਾ ਵੀ ਤੁਹਾਡਾ ਸਹਿਮਤੀ ਕਰਾਉਂਦਾ, ਰਜਾਮੰਦੀ ਕਰਾਉਂਦਾ ਸੀ ਤੁਹਾਡੀ।
ਹਾਂ ਹਾਂ, ਉਹ ਪ੍ਰੈਕਟੀਕਲ ਬੰਦਾ।
ਓਕੇ ਜੀ, ਹਾਂਜੀ।
ਹਾਂ, ਤੇ ਉਹ ਕਾਰਨ ਕਿ ਉਹ ਆਸਰਾ ਹੀ ਇਹੋ ਜਿਹਾ ਲੈਂਦੇ ਰਹੇ ਵੀ ਜਿੱਥੇ 2 ਰੁਪਏ ਚੱਲਣਾ, ਕਿਉਂਕਿ ਜਿਹੜਾ ਬਾਈ ਜੀ ਚੋਰ ਹੁੰਦਾ ਉਹਨੂੰ ਐ ਹੁੰਦਾ ਵੀ ਚੋਰ ਦੇ ਮਨ 'ਚ ਪਾਲਾ ਹੁੰਦਾ।
ਪਾਲਾ ਹੁੰਦਾ।
ਹਾਂ, ਆਪਣਾ ਅਸੂਲ ਇਹੀ ਰਿਹਾ ਵੀ ਆਪਾਂ ਜਿੱਥੇ ਵੀ ਜਾਂਦੇ ਰਹੇ ਆਪਾਂ ਇਹੀ ਕਹਿੰਦੇ ਰਹੇ ਪ੍ਰਸ਼ਾਸਨ ਨੂੰ ਵੀ ਸਾਨੂੰ ਤਾਂ ਇਨਸਾਫ ਤੇ ਹਕੀਕਤ ਚਾਹੀਦੀ ਹੈ। ਉਹ ਇਨਸਾਫ ਤੇ ਹਕੀਕਤ ਬਾਈ ਜੀ ਫਿਰ ਕਿੱਥੋਂ ਮਿਲੂਗੀ ਜਦੋਂ ਤੁਸੀਂ ਪੈਸੇ ਨਹੀਂ ਦੇ ਰਹੇ ਕਿਤੇ।
ਹਾਂਜੀ।
ਨਹੀਂ, ਫਿਰ ਤੁਹਾਡੇ ਤੇ ਕੋਈ ਉਹਨਾਂ ਨੇ ਕੇਸ ਕਰਿਆ ਜਾਂ ਕੋਈ ਹੋਰ ਗੱਲਬਾਤ ਹੋਈ ਜਾਂ ਤੁਹਾਡਾ ਕਿੱਦਾਂ ਫਿਰ ਉਹ ਨਿਬੜਿਆ?
ਰੌਲਾ ਇਹ ਹੈ। ਉਹ ਬਾਈ ਸਾਡੇ ਤੇ ਉਹਨਾਂ ਨੇ ਮੰਨ ਕੇ ਚਲੋ FIR ਕਰਵਾਤੀ। ਜਦੋਂ ਕਰਵਾਤੀ ਤੇ ਬਾਅਦ ਵਿੱਚ ਮੰਨ ਕੇ ਚਲੋ ਜਦੋਂ ਅਸੀਂ ਆਪਦੀ ਸੱਚਾਈ ਪੇਸ਼ ਕਰੀ ਜਾ ਕੇ, ਤੇ ਹਾਈ ਕੋਰਟ ਨੇ ਸਾਨੂੰ ਬਾਈ ਜੀ ਜ਼ਮਾਨਤ ਦੇ ਦਿੱਤੀ।
ਹਾਂਜੀ।
ਤੇ ਜ਼ਮਾਨਤ ਦੇ ਦਿੱਤੀ ਜੱਜ ਸਾਹਿਬ ਨੇ। ਉਸ ਤੋਂ ਬਾਅਦ ਅਸੀਂ ਇਨਕੁਆਰੀ ਲਗਾਈ ਹੋਈ ਸੀਗੀ।
ਅੱਛਾ।
ਹਾਂ, ਉਹ ਸਾਰਾ ਅਸੀਂ ਪ੍ਰੋਸੈਸ ਕਿਉਂ ਜੋ ਵੀ ਮੰਨ ਕੇ ਚੱਲੋ ਜਿਹੜਾ ਜੱਜ ਸਾਹਿਬ ਦੇ ਪਾਏ ਸੀ ਸਰਦੂਲਗੜ੍ਹ, ਉਹ ਵੀ ਉਹਨਾਂ ਦੇ ਖਿਲਾਫ ਹੋਇਆ ਹੋਇਆ ਸੀਗਾ ਜੱਜ ਸਾਹਿਬ ਤੋਂ ਵੀ ਕੇਸ।
ਅੱਛਾ। ਅੱਛਾ, ਤੁਸੀਂ ਇਧਰੋਂ ਕੇਸ ਪਾਇਆ ਸੀ, ਉਹਨਾਂ ਨੇ ਉਧਰੋਂ ਪਾਇਆ ਸੀਗਾ?
ਨਹੀਂ, ਅਸੀਂ ਇੱਧਰੋਂ ਪਾਤਾ ਸੀਗਾ ਕੇਸ। ਜਦੋਂ ਉਹਨਾਂ ਦੀ ਅਸੀਂ ਹਰਕਤਾਂ ਦੇਖ ਲਈਆਂ ਵੀ ਇਹ ਸਿਆਸਤ ਵਿੱਚ ਲੈ ਕੇ ਕੰਮ ਨੂੰ ਜਾਂ 2 ਰੁਪਈਏ ਦੇ ਕੇ ਕੰਮ ਕਰਦੇ ਫਿਰਦੇ ਹਨਾ, ਤਾਂ ਕਰਕੇ ਅਸੀਂ ਕੇਸ ਲਾਤਾ ਸੀਗਾ ਬਾਈ ਜੀ ਸਰਦੂਲਗੜ੍ਹ ਪਹਿਲਾਂ।
ਅੱਛਾ ਜੀ। ਹਾਂ।
ਅਸੀਂ ਇਸੇ ਕਰਕੇ ਲਾਇਆ ਸੀ ਵੀ ਉੱਤੇ ਜੱਜ ਸਾਹਿਬ ਦੇ ਹਕੀਕਤ ਦੱਸਣਗੇ, ਉੱਥੇ ਆਪਾਂ ਵੀ ਹਕੀਕਤ ਦੱਸਾਂਗੇ। ਕਿਉਂ ਜੱਜ ਸਾਹਿਬ ਨੇ ਤਾਂ ਫੈਸਲਾ ਬੰਦਾ ਦੇਖ ਕੇ ਕਰਨਾ ਨਾ, ਝੂਠ ਸੱਚ।
ਹਾਂਜੀ ਹਾਂਜੀ। ਕਰਨਾ, ਹਾਂਜੀ।
ਉਹਨੂੰ ਤਾਂ ਕੋਈ ਨਹੀਂ, ਨਾ ਤਾਂ ਜੱਜ ਸਾਹਿਬ ਕੋਈ ਸਾਡਾ ਖਰੀਦਿਆ ਨਾ ਉਹਨਾਂ ਦਾ ਨਾ, ਉਹਨੇ ਤਾਂ ਫੈਸਲਾ ਸਹੀ ਕਰਨਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਕਿਉਂਕਿ ਇੱਕ ਮੰਨ ਕੇ ਚੱਲੋ ਵੀ ਸਹੀ ਇਨਸਾਫ ਵਾਸਤੇ ਕੋਰਟ ਹੀ ਰਹਿ ਗਿਆ ਬਾਈ ਜੀ, ਹਨਾ।
ਹਾਂਜੀ, ਇਹ ਤਾਂ ਹੈ।
ਜਿਹੜਾ ਬੰਦਾ ਕੋਰਟ 'ਤੇ ਵਗ ਜਾਂਦਾ ਉਹਨੂੰ ਸਹੀ ਇਨਸਾਫ ਮਿਲ ਜਾਂਦਾ। ਨਹੀਂ ਇੱਥੇ ਕੋਈ ਸੱਚੇ ਝੂਠੇ ਦੀ ਕੋਈ ਕਦਰ ਨਹੀਂ ਬਾਈ ਜੀ।
ਮਿਲ ਜਾਂਦਾ। ਕਿਸੇ ਦੀ ਸੁਣਵਾਈ ਨਹੀਂ ਗੀ।
ਨਾ ਨਾ, ਇੱਥੇ ਸੱਚ ਦੀ ਤਾਂ ਜਮੀ ਨਹੀਂ ਬਾਈ ਜੀ।
ਹਾਂਜੀ
ਇੱਥੇ ਤਾਂ ਤਿੰਨ ਚਾਰ ਹੇਲੇ ਦੇਖੇ ਬਾਈ ਜੀ, ਗੁਰਬਾਜ ਆਪ ਦੇ ਨਾਲ ਹੋਇਆ ਵੀ ਇੱਥੇ ਤਾਂ ਇਕੱਲਾ ਪੈਸਾ ਹੈ। ਜੇ ਤਾਂ ਪੈਸਾ ਦੇ ਤਾਂ ਤੁਸੀਂ ਬਣਦਾ ਕਿਤੇ, ਫਿਰ ਤਾਂ ਬਾਈ ਜੀ ਤੁਸੀਂ ਬੇਸ਼ੱਕ ਚੋਰ ਹੋ, ਤਾਂ ਵੀ ਤੁਹਾਨੂੰ ਸਾਧ ਦਾ ਰੂਪ ਹੀ ਦਿੱਤਾ ਜਾਊ, ਨਾਮ ਦਿੱਤਾ ਜਾਊ। ਜੇ ਤੁਸੀਂ ਮੰਨ ਕੇ ਚੱਲ ਪੈਸਾ ਨਹੀਂ ਦਿੰਦੇ ਕਿਤੇ ਰਿਸ਼ਵਤ, ਫੇਰ ਨਹੀਂ, ਫੇਰ ਤੁਸੀਂ ਬੇਸ਼ੱਕ ਸਾਧ ਹੋ, ਫਿਰ ਤੁਸੀਂ ਚੋਰ ਹੀ ਦਿਖਾਈ ਦਿਓਗੇ।
ਹਾਂਜੀ ਹਾਂਜੀ।
ਜਾਂ ਤੁਸੀਂ ਕਮਜ਼ੋਰੀ ਚੋਂ ਤੁਹਾਡਾ ਐਂਟੀ ਬੰਦਾ ਪੈਸੇ ਦੇ ਵਿੱਚ ਹੈ ਹਨਾ, ਤਾਂ ਬਸ ਉੱਤੇ ਇਹ ਹਿਸਾਬ ਲਾ ਲਓ ਵੀ ਤੁਹਾਨੂੰ ਹਾਰਨਾ ਪਊਗਾ ਹਨਾ।
ਹਾਂਜੀ ਹਾਂਜੀ। ਹਾਂਜੀ
ਤੇ ਜਾਂ ਫਿਰ ਭਾਈ ਮੰਨ ਕੇ ਚੱਲੋ ਸਿੱਧਾ ਡੰਡਾ, ਦੋ ਕੰਮ ਹੈ ਹਨਾ, ਵੀ ਇਹ ਦੁਨੀਆ ਇੱਕ ਡੰਡੇ ਵਾਲੀ ਵੀ ਹੈ ਜਾਂ ਪੈਸੇ ਵਾਲੀ ਵੀ ਹੈ।
ਹਾਂਜੀ।
ਤੇ ਕਹਿ ਦਿੰਦੇ ਆ ਸਿੰਗਰਾਂ ਤੇ ਵੀ ਲਾ ਦਿੰਦੇ ਦੋਸ਼ ਹੈ ਨਾ। ਚਲੋ ਆਪਾਂ ਵੀ ਸਿੰਗਰ ਲਾਈਨ ਦਾ ਕੰਮ ਕਰਦੇ ਹਾਂ, ਸਿੰਗਰਾਂ ਦੇ ਦੋਸ਼ ਲਾ ਦਿੰਦੇ ਆ, ਗਾਣੇ ਗਾਉਂਦੇ ਆ ਹਥਿਆਰਾਂ ਵਾਲੇ ਫਲਾਨਾ। ਬਾਈ ਜੀ ਕੁਛ ਕੁ ਸਿੰਗਰ ਇਹੋ ਜਿਹੇ ਜਿਨ੍ਹਾਂ ਨਾਲ ਹੱਡ ਬੀਤੀਆਂ ਹੋਈਆਂ। ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਦੇਖ ਆਪਣੇ ਏਰੀਆ ਦਾ ਬੰਦਾ ਬਾਈ ਹੈ ਨਾ, ਉਹਨੇ ਵੀ ਵਿਚਾਰੇ ਨੇ ਹੱਡ ਬੀਤੀ ਹੀ ਗੀਤਾਂ ਦੇ ਵਿੱਚ ਬਿਆਨ ਕਰੀ ਹੈ ਜੋ ਜੋ ਉਹਦੇ ਨਾਲ ਹੁੰਦੀਆਂ ਰਹੀਆਂ।
ਹੁੰਦੀ ਆਈ ਹੈ।
ਕਾਰਨ ਇਹ ਤਾਂ ਉਹ ਵੀ ਹੱਡ ਬੀਤੀ ਦੱਸ ਰਿਹਾ ਹਨਾ।
ਹਾਂਜੀ
ਕਾਰਨ ਕੀ ਹੈ ਵੀ ਗੈਂਗਸਟਰ ਬਣ ਜਾਂਦੇ ਆ, ਜਦੋਂ ਕੋਈ ਬਣਦਾ ਉਦੋਂ ਅੱਕਿਆ ਬਣਦਾ, ਕਿਉਂਕਿ ਜਦੋਂ ਕਿਸੇ ਤੇ ਅਤਿਆਚਾਰ ਹੋਈ ਉਹਦੀ ਸੁਣਵਾਈ ਨਾ ਹੋਈ ਬਾਈ ਜੀ, ਫਿਰ ਉਹ ਆਖਰ ਨੂੰ ਤਾਂ ਫਿਰ ਉਹ ਇਹੀ ਸੋਚਦਾ ਨਾ ਵੀ ਮਰੇ ਤਾਂ ਪਈ ਐ, ਵੀ ਚੱਲ ਪਾ, ਫਿਰ ਉਹ ਗਲਤ ਰਾਹ ਫੜ ਲੈਂਦਾ।
ਹਾਂਜੀ, ਕੁਛ ਨਾ ਕੁਛ ਤਾਂ ਕਦਮ ਚੁੱਕੇਗਾ ਉਹ। ਹਾਂਜੀ
ਤੇ ਉਹ ਗਲਤ ਰਾਹ ਫੜ ਲੈਂਦਾ, ਫਿਰ ਬਾਈ ਜੀ ਫਿਰ ਲੋਕ ਕਹਿੰਦੇ ਆ ਗੈਂਗਸਟਰ ਬਣ ਗਏ, ਸਰਕਾਰਾਂ ਵੀ ਕਹਿੰਦੇ ਹਨਾ। ਉਹ ਪਿੱਛੇ ਦੇਖਦੇ ਨਹੀਂ ਵੀ ਉਹਦਾ ਕਾਰਨ ਕੀ ਹੈ। ਵੀ ਹਰੇਕ ਬੰਦਾ ਸ਼ੌਂਕ 'ਚ ਨਹੀਂ ਕੋਈ ਗੈਂਗਸਟਰ ਬਣਦਾ, ਜਾਂ ਸ਼ੌਂਕ 'ਚ ਨਹੀਂ ਕੋਈ ਵੀ ਬੰਦਾ ਕਤਲ ਕਰਦਾ ਜਾਂ ਘਰ ਖਰਾਬ ਕਰਦਾ ਹਨਾ। ਉਹਦੀ ਮਜਬੂਰੀ ਬਣ ਜਾਂਦੀ ਹੈ ਇੱਕ, ਫਿਰ ਉਹਨੂੰ ਇਹ ਹੋ ਜਾਂਦਾ ਵੀ ਇਨਸਾਫ ਯਾਰ ਕਿਸੇ ਲੋੜ ਤਾਂ ਲੱਗੇ ਨਾ, ਵੀ ਜੇ ਨਹੀਂ ਲੈਤਾ ਜਾਂਦਾ ਨਾ।
ਹਾਂਜੀ।
ਤੇ ਇਹੀ ਗੱਲ ਆ ਬਾਈ ਜੀ ਵੀ ਲੋਕ ਆਪ ਦਾ ਕਸੂਰ ਘੱਟ ਮੰਨਦੇ ਆ, ਤੇ ਦੂਜੇ ਦਾ ਵੱਧ ਮੰਨਦੇ ਆ। ਉਹ ਸੁਣਨ ਵਾਲੇ ਬੰਦੇ ਨੂੰ ਵੀ ਚਾਹੀਦਾ ਵੀ ਕੋਈ ਬੇਸ਼ੱਕ ਪ੍ਰੈਕਟੀਕਲ ਲੀਡਰ ਹੈ ਤੇ ਬੇਸ਼ੱਕ ਮੰਨ ਕੇ ਚਲੋ ਪ੍ਰਸ਼ਾਸਨ ਹੈ, ਉਹਨੂੰ ਵੀ ਦੇਖਣਾ ਚਾਹੀਦਾ ਵੀ ਦੋਨੇ ਧਿਰਾਂ ਦੀ ਸੱਚਾਈ ਕੀ ਹੈ।
ਜਾਈ ਸੀ।
ਹਾਂ, ਪਰ ਸੱਚਾਈ ਨਹੀਂ ਦੇਖਦੀ ਇੱਥੇ ਤਾਂ, ਉਹ ਦੇਖਦਾ ਵੀ ਜਿਹੜੀ ਗੁੱਟੀ ਬਾਗੀ ਗੁੱਟੀ ਕਿਹਦੀ ਗਈ ਹੈ, ਬਸ ਉਹ ਬੰਦੇ ਦੀ ਸੱਚਾਈ ਹੈ, ਦੂਜੇ ਦੀ ਕੋਈ ਸੱਚਾਈ ਨਹੀਂ। ਤੇ ਦੂਸਰੀ ਗੱਲ ਰਹੀ ਬਾਈ ਜੀ ਵੀਜ਼ਿਆਂ ਦੀ ਗੁਰਬਾਜ਼ ਜੀ, ਵੀ ਆਪਾਂ ਘੱਟੋ ਘੱਟ 2017 ਦੇ ਮੈਂ 10ਵੇਂ ਮਹੀਨੇ ਦੇ ਵਿੱਚ ਕੰਮ ਕਰਨ ਲੱਗਾ ਸੀ ਬਾਈ ਜੀ।
ਅੱਛਾ ਜੀ।
ਵੀ ਆਪਾਂ 35-40 ਵੀਜ਼ੇ ਲਵਾਤੇ, ਕਿਉਂਕਿ ਮੈਂ ਗੌਰ ਘੱਟ ਕਰਦਾ ਥੋੜ੍ਹੀ ਜਿਹੀ ਕੰਮ ਤੇ।
ਅੱਛਾ ਜੀ।
ਹਾਂ, ਜੇ ਤਾਂ ਕੋਈ ਆਪ ਹੀ ਆ ਜਾਏ ਰਿਲੇਸ਼ਨ ਵਾਲਾ ਬੰਦਾ ਤਾਂ ਠੀਕ ਹੈ, ਨਹੀਂ ਆਪਾਂ ਕਦੇ ਨਾ ਤਾਂ ਕੋਈ ਐਡ ਪਾਈ ਹੈ, ਕਿਉਂਕਿ ਆਪਾਂ ਨੂੰ ਕੋਈ ਐਡਾ ਬਾਹਲਾ ਲਾਲਚ ਨਹੀਂ ਹੈਗਾ, ਤੇ ਨਾ ਕੋਈ ਐਡ ਪਾਈ ਆ। ਉਹਦਾ ਜੇ ਰਿਲੇਸ਼ਨਸ਼ਿਪ ਰਾਹੀਂ ਬੰਦਾ ਆ ਜਾਂਦਾ ਤਾਂ ਕੋਈ ਠੀਕ ਹੈ। ਉਹ ਰਿਲੇਸ਼ਨਸ਼ਿਪ ਰਾਹੀਂ ਆਏ ਬੰਦੇ ਵੀ ਖਰਾਬ ਕਰ ਜਾਂਦੇ ਆ, ਜਿਹੜੇ ਨਾਲ ਆਪਾਂ ਕੋਈ ਲਿਖਤੀ ਰੂਪ ਨਹੀਂ ਕਰਦੇ। ਤੇ ਬਸ ਅੱਜ ਤੱਕ ਜਿਹੜੇ ਧੋਖੇ ਖਾਧੇ ਇਹੀ ਕਰਦੇ ਆ ਵੀ ਹੁਣ ਕੋਈ ਵੀ ਕੰਮ ਕਰਨਾ ਲਿਖਤੀ ਰੂਪ 'ਚ ਕਰਨਾ, ਬਸ ਇਸ ਤੋਂ ਬਾਅਦ ਇਹੀ ਸਿਆਣੇ ਮੰਨ ਗਏ। ਕਾਰਨ ਕੀ ਹੈ ਵੀ ਜਿਹੜਾ ਲਿਖਤੀ ਰੂਪ ਹੈ ਉਹੀ ਆਪਾਂ ਇੱਕ ਕੋਰਟ ਦੇ ਵਿੱਚ ਬਿਆਨ ਕਰ ਸਕਦੇ ਹਾਂ, ਜਿੱਥੇ ਆਪਾਂ ਨੂੰ ਇਨਸਾਫ ਮਿਲ ਜੂਗਾ ਬਿਨਾਂ ਪੈਸਿਆਂ ਤੋਂ, ਨਹੀਂ ਤਾਂ ਪੈਸਾ ਵੰਡਣਾ ਪਊਗਾ।
ਕਰ ਸਕਦੇ ਹਾਂ, ਹਾਂਜੀ, ਸਾਹਮਣੇ ਪੇਸ਼ ਕਰ ਸਕਦੇ ਹਾਂ। ਹਾਂਜੀ ਹਾਂਜੀ ਹਾਂਜੀ।
ਜੇ ਪੈਸਾ ਵੰਡਦਾ ਫਿਰ ਤਾਂ ਬਾਈ ਸੱਚੇ ਤੇ ਝੂਠੇ 'ਚ ਕੀ ਫਰਕ ਹੈ ਨਾ, ਪੈਸੇ ਤਾਂ ਆਪਾਂ ਵੀ ਦੇਣ ਜਾਣਦੇ ਹਾਂ।
ਫਰਕ ਹੀ ਨਹੀਂ ਰਿਹਾ।
ਪਰ ਬਾਈ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮੰਨਦੇ, ਆਪਾਂ ਤਾਂ ਇਹੀ ਸੋਚਿਆ ਹੋਇਆ ਵੀ ਆਪਾਂ ਜਿਹੜੀ ਜ਼ਿੰਦਗੀ ਹੈ ਉਹ ਅਸੂਲਾਂ ਤੇ ਜਿਉਣੀ ਹੈ, ਬੇਸ਼ੱਕ ਘੱਟ ਜਿਉਣਗੇ 2 ਸਾਲ, ਠੀਕ ਹੈ। ਤੇ ਇੰਨਾ ਕਿਰਪਾ ਮਹਾਰਾਜ ਦੀ ਆਪਾਂ ਨੂੰ ਪਿੰਡੋਂ ਵੀ ਹਰ ਇੱਕ ਬੰਦੇ ਦੀ ਸਪੋਰਟ ਰਹੀ ਹੈ। ਜਿੰਨੇ ਜਿੰਨੇ ਵੀ ਸਰਪੰਚ ਨੇ ਸਾਡੇ ਪਿੰਡ ਗਮਦੂਰ ਸਰਪੰਚ ਹੈ, ਉਹਨੇ ਵੀ ਪੂਰੀ ਸਪੋਰਟ ਦਿੱਤੀ ਹੈ ਨਾ, ਵੀ ਯਾਰ ਸਪੋਰਟ ਇਸੇ ਕਾਰਨ ਹੀ ਦਿੱਤੀ ਉਹਨੇ ਵੀ, ਵੀ ਬੰਦੇ 'ਚ ਸੱਚਾਈ ਹੈ।
ਹਾਂਜੀ। ਵੀ ਬੰਦਾ ਸਹੀ ਆ, ਚਾਹੀਏ। ਹਾਂਜੀ।
ਹਾਂ, ਫਿਰ ਸਾਡੇ ਸਰਪੰਚ ਹੈ ਕਾਂਗਰਸੀ ਮੌਜੂਦਾ ਮੇਜਰ ਸਿੰਘ, ਉਹਨੇ ਵੀ ਜਿੰਨੇ ਵਾਰੀ ਮੰਨ ਕੇ ਚੱਲ ਕੋਈ ਵੀ ਗੱਲਬਾਤ ਹੁੰਦੀ ਹੈ, ਉਸ ਬੰਦੇ ਨੇ ਵੀ ਸਪੋਰਟ ਤੇ ਸੱਚਾਈ ਕਰਕੇ ਹੀ ਮੰਨ ਕੇ ਚੱਲ ਗੱਲ ਕਰੀ।
ਵੀ ਨਾਲ ਖੜਿਆ।
ਹਾਂ, ਸੱਚਾਈ ਦਾ ਕਰਕੇ ਖੜਦਾ ਬਾਈ। ਹੁਣ ਜੇ ਮੰਨ ਕੇ ਚੱਲੋ ਵੀ ਆਪਣੇ ਨਾਲ ਕੋਈ ਪੰਚਾਇਤੀ ਬੰਦਾ ਤੁਰ ਪਿਆ, ਤੇ ਜੇ ਆਪਣੇ 'ਚ ਸੱਚਾਈ ਨਾ ਹੋਊਗੀ ਤੇ ਕਹਿੰਦਾ ਮਾੜੇ ਦੇ ਹਮਾਇਤੀ ਹਾਰ ਜਾਂਦੇ ਆ, ਤੇ ਫਿਰ ਤਾਂ ਅਗਲਾ ਕਿਉਂ ਤੁਰੂਗਾ ਨਾਲ, ਅਗਲੇ ਨੇ ਕਿਉਂ ਬੇਇੱਜ਼ਤੀ ਕਰਾਉਣੀ ਹੈ ਨਾ।
ਹਾਂਜੀ ਹਾਂਜੀ। ਹਾਰ ਜਾਂਦੇ ਆ। ਕਿਉਂ ਕਰੂਗਾ? ਹਾਂਜੀ ਹਾਂਜੀ।
ਤੇ ਫਿਰ ਬਾਈ ਸਭ ਤੋਂ ਜ਼ਿਆਦਾ ਸਪੋਰਟ ਜੇ ਤੁਸੀਂ ਮੰਨੀਏ ਤਾਂ ਜਿਵੇਂ ਭਾਈਆਂ ਵਰਗੀ ਸਪੋਰਟ ਕਰੀ ਤਾਂ ਬਾਈ ਰਘਵੀਰ ਸਿੰਘ ਵੀ ਇੱਕ ਆਪਣੇ ਪਿੰਡ।
ਅੱਛਾ ਜੀ।
ਹਾਂ, ਇੱਕ ਨਵਜੋਤ ਸਿੰਘ ਹੈ। ਹਾਂ, ਉਹ ਮੁੰਡਾ ਮੰਨ ਕੇ ਪਿਛਲੀ ਵਾਰ ਵੀ ਸਰਪੰਚੀ ਪਲਾਨ ਚ ਹੋਇਆ ਸੀ ਖੜਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਤੇ ਉਹ ਨਵਜੋਤ ਸਿੰਘ ਤੇ ਬਾਈ ਰਘਵੀਰ ਸਿੰਘ, ਇੱਕ ਗੁਰਵਿੰਦਰ ਸਿੰਘ ਪ੍ਰਗਟ ਕਹਿ ਦਿੰਦੇ ਅਸੀਂ ਉਹਨੂੰ, ਉਹ ਸਰਪੰਚ ਬਾਈ ਉਹਨੇ ਕਰੀ ਹੈ ਸਰਪੰਚੀ 5 ਸਾਲ, ਤੇ ਉਹਨੇ ਇੱਕ ਇਹੋ ਜਿਹੀ ਸਰਪੰਚੀ ਕਰੀ ਹੈ ਵੀ ਪੂਰੇ ਇਮਾਨਦਾਰੀ ਦੀ ਕਹਿ ਲਈਏ ਜੇ ਸਰਪੰਚੀ।
ਅੱਛਾ ਜੀ। ਹਾਂਜੀ
ਉਹ ਬੰਦੇ ਨੇ ਤੇ ਉਹਦੇ ਭਰਾ ਨੇ ਵੀਰਾ, ਉਹਨੂੰ ਜਗਰਾਜ ਕਹਿੰਦੇ, ਹਾਂ ਜਗਰਾਜ ਵੀਰਾ, ਤੇ ਉਹਨਾਂ ਨੇ ਵੀ ਪੂਰੀ ਬਾਈ ਦੀ ਸਪੋਰਟ ਕਰੀ ਹੈ ਨਾ। ਹਾਂ, ਤੇ ਯਾਰਾਂ ਮਿੱਤਰਾਂ ਨੇ ਬਹੁਤ ਸਪੋਰਟ ਦਿੱਤੀ। ਕਹਿਣ ਦਾ ਭਾਵ ਵੀ ਸਪੋਰਟ ਤਾਂ ਉਹ ਬੰਦੇ ਨੇ ਫੁੱਲ ਸਪੋਰਟ ਦਿੱਤੀ ਹੈ ਜਿਨ੍ਹਾਂ ਨੂੰ ਪਤਾ ਸੀ ਵੀ ਯਾਰ ਇਹ ਬੰਦਾ ਦਿਲ ਦਾ ਨਹੀਂ ਮਾੜਾ, ਵੀ ਇਹ ਦਿਲੋਂ ਵੀ ਉਹੀ ਹੈ ਤੇ ਉੱਤੋਂ ਵੀ ਉਹੀ ਹੈ।
ਹਾਂਜੀ।
ਆਪਣਾ ਗੁਰਬਾਜ ਬਾਈ ਸੁਭਾਅ ਵੀ ਇਹੀ ਰਿਹਾ ਵੀ ਘਾਟੇ ਬਹੁਤ ਖਾਧੇ ਆ, ਮੰਨ ਕੇ ਚੱਲੋ, ਤੇ ਕਦੇ ਦਿਲ ਨਹੀਂ ਛੋਟਾ ਕਰਿਆ ਇੱਕ ਤਾਂ, ਤੇ ਇੱਕ ਕਦੇ ਝੂਠ ਨਹੀਂ ਬੋਲਿਆ।
ਹਾਂਜੀ।
ਅੜ ਜਾਂਦੇ ਜਾ ਕੇ ਬੇਸ਼ੱਕ ਕੁਛ ਮਰਜ਼ੀ ਹੋ ਜੇ, ਬਸ ਕਰਨਾ ਕੰਮ ਸੱਚਾਈ ਤੇ।
ਹਾਂਜੀ।
ਗੱਲ ਇਹ ਹੈ, ਉਹ ਦੇਖਣ ਵਾਲੇ ਨੂੰ ਕਈ ਵਾਰੀ ਗਲਤ ਜੱਜ ਹੋ ਜਾਂਦਾ, ਜਿਹਨੂੰ ਪਤਾ ਨਹੀਂ ਆਪਣੇ ਬੰਦੇ ਬਾਰੇ ਨਹੀਂ ਪਤਾ ਹੁੰਦਾ ਨਾ।
ਹਾਂਜੀ। ਨਹੀਂ ਪਤਾ ਹੁੰਦਾ।
ਉਹ ਪਿੰਡਾਂ 'ਚ ਕੀ ਹੁੰਦਾ, ਕਈ ਵਾਰੀ ਇਹੋ ਜਿਹਾ ਸੁਭਾਅ ਹੁੰਦਾ ਵੀ ਗੱਲ ਸੁਣ ਲਈ ਤਾਂ ਹੋ ਜਾਂਦਾ ਖਣੀ ਸੱਚੀ ਹੋ ਗਿਆ ਰਹੇ ਹਨਾ, ਤੇ ਉਹ ਹਕੀਕਤ ਨਹੀਂ ਪਤਾ ਹੁੰਦਾ ਦੱਸੇ ਬਿਨਾਂ ਹਨਾ।
ਸੱਚੀ ਹੋ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਉਹ ਬਾਈ ਜੀ ਜਦੋਂ ਆਪਾਂ ਬੰਦੇ ਤੁਹਾਨੂੰ ਦੱਸੇ ਜਿੰਨੇ ਵੀ ਭੇਜੇ ਆ, ਅੱਜ ਤੱਕ ਕਿਸੇ ਦਾ ਲਾਂਭਾ ਨਹੀਂ ਆਇਆ। ਵਿੱਚ ਬੰਦੇ ਦੋ ਬੰਦੇ ਸੀਗੇ, ਉਹ ਬਈ ਆਪ ਦੀ ਗਲਤੀ ਨਾਲ ਮੁੜੇ। ਜਦੋਂ ਮੁੜੇ ਉਹਨਾਂ ਨੂੰ ਅਸੀਂ ਉਹਨਾਂ ਦੇ ਘਰਦਿਆਂ ਨੂੰ ਤੇ ਜਿਹੜਾ ਉਹਦਾ ਰਿਸ਼ਤੇਦਾਰ ਹੈ ਸੀ ਉਹਨੂੰ ਮੈਂ ਕਿਹਾ ਵੀ ਭਾਈ ਦੇਖ, ਜੇ ਸਾਡੇ 'ਚ ਕੋਈ ਕਮੀ ਹੈ ਤਾਂ ਅਸੀਂ ਪੈਸੇ ਵੀ ਡਬਲ ਦੇਣ ਨੂੰ ਤਿਆਰ ਹੈ, ਪਰ ਇੱਕ ਗੱਲ ਕਰਨੀ ਪਊ ਵੀ ਤੁਹਾਡੇ ਬੰਦਿਆਂ ਨੂੰ ਨਾਲ ਲੈ ਕੇ ਜਾਊਂਗਾ, ਕੇਰਾਂ ਖਰਚਾ ਮੈਂ ਕਰੂੰਗਾ, ਨਾਲ ਤੁਹਾਡਾ ਕੋਈ ਬੰਦਾ ਆ ਜਾਏ, ਭਾਵੇਂ ਕੋਈ ਪੰਚਾਇਤੀ ਬੰਦਾ ਭੇਜ ਦਿਓ।
ਹਾਂਜੀ। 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 ਹਾਂਜੀ।
ਜੇ ਉੱਥੇ ਕੋਈ ਕੰਮ 'ਚ ਕਮੀ ਹੋਈ, ਤਨਖਾਹ 'ਚ ਕਮੀ ਹੋਈ, ਫਿਰ ਮੈਂ ਜ਼ਿੰਮੇਵਾਰ ਬੈਠਾ।
ਹਾਂਜੀ। ਹਾਂਜੀ। ਹਾਂਜੀ।
ਪਰ ਜੇ ਤੁਹਾਡੇ ਬੰਦਿਆਂ 'ਚ ਕਮੀ ਹੋਈ ਤੇ ਫਿਰ ਅਸੀਂ ਮੰਨ ਕੇ ਚਲੋ ਤੁਹਾਡੇ ਤੋਂ ਪੈਸੇ ਲਵਾਂਗੇ ਦੁਬਾਰੇ।
ਆਹ ਪੈਸੇ ਲਵਾਂਗੇ, ਹਾਂਜੀ।
ਤੇ ਫਿਰ ਉਹ ਮੁੰਡਾ ਆਪ ਹੀ ਬੋਲ ਪਿਆ, ਕਹਿੰਦਾ ਬਾਈ ਉੱਥੇ ਜੀਅ ਨਹੀਂ ਲੱਗਦਾ ਆਪਣਾ ਤਾਂ। ਤੇ ਮੈਂ ਕਿਹਾ ਬਾਈ ਹੁਣ ਜੀਅ ਦਾ ਤਾਂ ਕੀ ਹੱਲ ਹੈ ਫਿਰ ਕੇਰਾਂ ਹਨਾ, ਵੀ ਵਿੱਚ ਲੋਕ ਆਪਦੀ ਗਲਤੀ ਨਾਲ ਹੀ ਮੁੜ ਆਉਂਦੇ ਬਾਈ ਗੁਰਬਾਜ।
ਹਾਂਜੀ। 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 ਹਾਂਜੀ।
ਉਹ ਜਦੋਂ ਗਲਤੀ ਨਾਲ ਮੁੜ ਆਉਂਦਾ ਤੇ ਉਹ ਕਸੂਰ ਠਹਿਰਾ ਆਉਂਦਾ ਏਜੰਟਾਂ ਦਾ।
ਹਾਂਜੀ। ਏਜੰਟਾਂ ਦਾ।
ਤੇ ਉਹ ਏਜੰਟਾਂ ਨੂੰ ਵੀ ਮੈਂ ਗਲਤ ਮੰਨਦਾ ਵੀ ਜਿਹੜੇ ਖੁੱਲ੍ਹ ਕੇ ਨਹੀਂ ਸਾਹਮਣੇ ਆਉਂਦੇ, ਵੀ ਤੁਸੀਂ ਕੋਈ ਜਦੋਂ ਤੁਸੀਂ ਸੱਚੇ ਹੋ ਤਾਂ ਵੀ ਜੇ ਸੱਚੇ ਹੋ ਤਾਂ ਸਾਰੀ ਗੱਲ ਦੱਸੋ ਯਾਰ ਲੋਕਾਂ ਨੂੰ, ਸਾਹਮਣੇ ਲਿਆਓ, ਅਗਲੇ ਨੂੰ ਵੀ ਲਿਆਓ।
ਆਪਾਂ, ਹਾਂਜੀ। ਹਾਂਜੀ।
ਜੇ ਅਗਲਾ ਤੁਹਾਡੀ ਬਦਨਾਮੀ ਕਰਦਾ ਤਾਂ ਤੁਸੀਂ ਵੀ ਅਗਲੇ ਨੂੰ ਲਿਆਓ ਨਾ ਪੂਰੇ, ਹਨਾ ਬਈ।
ਅਗਲੇ ਨੂੰ ਤੁਸੀਂ ਵੀ ਲਿਆ ਸਕਦੇ ਹੋ, ਹਾਂਜੀ, ਹੱਕ ਆ ਤੁਹਾਨੂੰ ਵੀ।
ਹਾਂ ਹਾਂ, ਇੱਕ ਬੰਦਾ ਬਾਈ ਨਾਭੇ ਤੋਂ ਮੰਨ ਕੇ ਚੱਲੋ ਜਸਵਿੰਦਰ ਜੱਸੀ ਹੈ ਕੋਈ।
ਅੱਛਾ ਜੀ।
ਹਾਂ, ਉਹ ਬੰਦੇ ਨੇ ਵੀ ਮੰਨ ਕੇ ਚਲੋ ਆਪਣੇ ਨਾਲ ਮੰਨ ਕੇ ਠੱਗੀ ਕਰ ਗਿਆ, ਜਾਂ ਕਹਿੰਦਾ ਪੂਰੀ ਜੱਸ ਗਈ। ਤੇ ਉਹਦੇ ਤੇ ਵਿਸ਼ਵਾਸ ਕਰਕੇ ਆਪਾਂ ਉਹਨੂੰ ਮੰਨ ਕੇ ਚੱਲੋ ਸਾਰਾ ਲਿਖਤੀ ਰੂਪ ਦੇ ਦਾ ਪ੍ਰੂਫ ਆਪਦੇ ਵੱਲੋਂ।
ਅੱਛਾ ਜੀ। ਹਾਂਜੀ।
ਉਹਨੇ ਕੀ ਕਰਿਆ, ਉਹਨੇ ਆਪਣੇ ਲਿਖਤੀ ਰੂਪ ਦਾ ਮਿਸਯੂਜ਼ ਕਰਿਆ, ਵੀ ਕਹਿਣ ਦਾ ਭਾਵ ਦੂਸਰੇ ਬੰਦਿਆਂ ਨੂੰ ਦੇਤਾ ਲਿਖਤੀ ਰੂਪ।
ਅੱਛਾ।
ਉਹ ਜਦੋਂ ਜਿਹੜੀ ਪੇਮੈਂਟ ਉਹਦੇ ਵੱਲੋਂ ਆਈ ਸੀ ਆਪਾਂ ਉਹਨੂੰ ਸਾਰੀ ਮੋੜਤੀ ਖਾਤੇ ਦਾ, ਉਹ ਮੇਰੇ ਰਿਕਾਰਡ ਪਿਆ ਆਪਣੇ ਕੋਲੇ।
ਹਾਂਜੀ।
ਪਰ ਉਹ ਜਦੋਂ ਬੰਦਿਆਂ ਨੇ ਦੂਜਿਆਂ ਨੇ ਮੈਨੂੰ ਫੋਨ ਲਾਇਆ ਜਾਂ ਇੱਕ ਮੈਨੂੰ ਫੋਨ ਆਇਆ ਵੀ ਐਂ ਕਰਕੇ ਬਈ ਐਪਲੀਕੇਸ਼ਨ ਆਈ, ਮੈਂ ਕਿਹਾ ਬਾਈ ਜੀ ਐਂ ਤਾਂ ਪੁੱਛ ਲਓ ਇਹ ਬੰਦਿਆਂ ਨੂੰ ਵੀ ਇਹ ਮੈਨੂੰ ਜਾਣਦੇ ਵੀ ਹੈ ਕਿ ਨਾ।
ਹਾਂਜੀ।
ਜਦੋਂ ਪੁੱਛਿਆ ਕਹਿੰਦੇ ਜਾਣਦੇ ਨਹੀਂ। ਫਿਰ ਮੈਂ ਕਿਹਾ ਜਦੋਂ ਮੈਨੂੰ ਜਾਣਦੇ ਨਹੀਂ, ਜਿਹੜੇ ਬੰਦੇ ਨੂੰ ਜਾਣਦੇ ਆ ਉਹਦੇ ਨਾਲ ਗੱਲ ਕਰਨਾ। ਜੇ ਉਹ ਕਹਿੰਦਾ ਵੀ ਮੇਰੇ ਨਾਲ ਠੱਗੀ ਹੋਈ ਹੈ, ਫਿਰ ਮੈਂ ਵੀ ਉਹ ਬੰਦੇ ਨੂੰ ਲੈ ਕੇ ਮੇਰੇ ਕੋਲ ਆ ਜਾਣਾ, ਵੀ ਆਪਾਂ ਟਾਂਡੀਆਂ ਪਿੰਡ ਰਹਿੰਦੇ ਹਾਂ, ਘਰੇ ਆਪਣਾ ਕੰਮ ਹੈ, ਤੁਸੀਂ ਤਾਂ ਦੇਖ ਹੀ ਲਿਆ ਨਾ, ਤੇ ਆਪਾਂ ਘਰੇ ਬੈਠ ਕੇ ਕੰਮ ਕਰਦੇ ਹਾਂ।
ਕਰਨਾ। ਹਾਂਜੀ। ਹਾਂਜੀ। ਹਾਂਜੀ।
ਘਰੇ ਬੈਠ ਕੇ ਬਾਈ ਜੀ ਕੌਣ ਕੰਮ ਕਰਦਾ? ਤੇ ਹਾਂ, ਅੱਜ ਨੂੰ ਤਾਂ ਉੱਡੀ ਗਏ ਹੁੰਦੇ ਪਹਿਲੀ ਗੱਲ ਤਾਂ, ਕਿਉਂਕਿ 2-2.5 ਕਰੋੜ ਰੁਪਈਆ ਤਾਂ ਆਮ ਹੀ ਆ ਜਾਂਦਾ ਲੱਖ ਲੱਖ ਰੁਪਈਏ ਨਾਲ ਹੀ ਖਾਤਿਆਂ 'ਚ।
ਕੌਣ ਕੰਮ ਕਰਦਾ? ਹਾਂਜੀ। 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 ਹਾਂਜੀ।
ਤੇ ਜੇ ਦੇਖਣਾ ਹੋਵੇ ਐਂ ਤਾਂ 4-5 ਕਰੋੜ ਰੁਪਈਆ ਆ ਗਿਆ ਖਾਤੇ 'ਚ, ਤੇ 4-5 ਕਰੋੜ ਲੈ ਕੇ ਫਿਰ ਸਿਕੰਦਰ ਦਾ ਕੀ ਮਤਲਬ ਸੀਗਾ ਇੱਥੇ ਰਹਿਣ ਦਾ, ਤੇ ਭੱਜ ਜਾਂਦਾ ਕਿਸੇ ਪਾਸੇ ਨਾ, ਇਹ ਤਾਂ 50 ਲੱਖ ਰੁਪਈਆ ਲੈ ਕੇ ਉੱਡ ਜਾਂਦੇ ਲੋਕ ਤਾਂ।
ਹੂੰ। ਇੱਥੇ ਰਹਿਣ ਦਾ। ਹਾਂਜੀ। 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 ਹਾਂਜੀ।
ਤੇ ਵੀ ਇਹੋ ਜਿਹਾ ਸਿਸਟਮ ਨਹੀਂ ਰੱਖਿਆ। ਗੱਲ ਕਰ ਆਪਦੇ ਨਾਲ ਗਲਤ ਹੋ ਜਾਂਦਾ ਜਦੋਂ ਜ਼ਿਆਦਾ ਸੱਚਾਈ ਤੇ ਚੱਲਦੇ।
ਆਪਾਂ ਗੱਲ ਇਹੀ ਹੈ। ਤੇ ਬਸ ਮੈਂ ਤਾਂ ਇੱਕ ਤਾਂ ਬਾਈ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ ਹਰੇਕ ਬੰਦੇ ਨੂੰ ਵੀ ਕਿਸੇ ਵੀ ਬੰਦੇ ਨੂੰ ਮੰਨ ਕੇ ਗੱਲ ਗਲਤ ਨਹੀਂ ਗੈਸ ਲਾਉਣਾ ਚਾਹੀਦਾ ਜਿੰਨਾ ਟਾਈਮ ਉਹਦੀ ਤੁਸੀਂ ਹਕੀਕਤ ਨਹੀਂ ਸੁਣਦੇ ਇੱਕ ਤਾਂ।
ਹਾਂਜੀ।
ਦੂਸਰੀ ਗੱਲ ਵੀ ਕੋਈ ਵੀ ਬੰਦਾ, ਬੇਸ਼ੱਕ ਉਹ ਏਜੰਟ ਹੈ, ਬੇਸ਼ੱਕ ਉਹ ਆਮ ਵਪਾਰ ਕਰਦਾ, ਹਰੇਕ ਬੰਦੇ ਨੂੰ ਮੇਰੀ ਇਹੀ ਅਪੀਲ ਹੈ ਵੀ ਅੱਜ ਕੱਲ੍ਹ ਬਾਈ ਲਿਖਤੀ ਰੂਪ ਬਿਨਾਂ ਕੰਮ ਨਾ ਕਰੋ, ਕਿਸੇ ਦਾ ਵਿਸ਼ਵਾਸ ਨਹੀਂ।
ਹਾਂਜੀ। ਨਹੀਂ, ਸਹੀ ਹੈ।
ਕਿਉਂਕਿ ਜਦੋਂ ਤੁਸੀਂ ਲਿਖਤੀ ਰੂਪ ਬਿਨਾਂ ਕੰਮ ਕਰੋਗੇ ਨਾ ਲਿਖਤੀ ਰੂਪ ਬਿਨਾਂ ਕੰਮ ਕਰੋਗੇ, ਹੋ ਸਕਦਾ ਚੱਲ ਜੇ ਅਗਲਾ ਤੁਹਾਡੀ ਬਦਨਾਮੀ ਵੀ ਨਾ ਕਰੂ, ਦਾਅਵਾ ਵੀ ਨਾ ਕਰੂ, ਹੋ ਸਕਦਾ ਤੁਹਾਡੇ ਪੈਸੇ ਦੱਬੇ ਜਾਣ, ਉਹ ਵੀ ਸਬੂਤ ਅੱਜ ਕੱਲ੍ਹ ਕੋਈ ਨਹੀਂ ਦਿੰਦਾ।
ਨਹੀਂ ਦਿੰਦਾ।
ਕਿ ਬਾਈ ਜੀ ਗੱਲ ਤਾਂ ਕਿਉਂਕਿ ਮੈਂ ਤਾਂ ਬਹੁਤ ਧੋਖੇ ਖਾਧੇ ਬਾਈ ਜੀ ਇਸ ਗੱਲ ਦੇ ਮੈਂ ਜਾਣੀ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਦੂਸਰੀ ਗੱਲ ਬਾਈ ਜੀ, ਇਹ ਮੈਂ ਹਰੇਕ ਬੰਦੇ ਨੂੰ ਜਾਣਕਾਰੀ ਦਿੰਦਾ ਵੀ ਜੇ ਕੋਈ ਤੁਹਾਨੂੰ ਕੋਈ ਵੀ ਏਜੰਟ ਆ, ਦੇਖ ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਤੋਂ ਕੰਮ ਕਰਾਓ ਜਾਂ ਕਿਵੇਂ ਕਰੋ, ਵੀ ਮੈਂ ਇਹ ਕਹਿੰਦਾ ਵੀ ਕੋਈ ਵੀ ਏਜੰਟ ਤੁਹਾਨੂੰ ਕੰਮ ਕਰਕੇ ਦਿੰਦਾ ਹੈ, ਕੰਮ ਬੇਸ ਤੇ ਤੁਹਾਨੂੰ ਭੇਜਦਾ ਬਾਹਰਲੇ ਦੇਸ਼, ਪਹਿਲੀ ਗੱਲ ਤਾਂ ਟੂਰਿਸਟ ਵੀਜ਼ੇ ਤੇ ਬਾਹਰ ਨਾ ਜਾਓ, ਜਾਂ ਉਹ ਤੋਂ ਲਿਖਤੀ ਰੂਪ ਲਓ ਜਿਵੇਂ ਅਸੀਂ ਲਿਖਤੀ ਰੂਪ ਦਿੰਦੇ ਹਾਂ ਹਨਾ, ਤੇ ਜਾਂ ਵਰਕ ਪਰਮਿਟ ਲਵਾ ਕੇ ਲਿਜਾਓ।
ਕਿਸੇ ਵੀ ਏਜੰਟ ਤੋਂ ਕੰਮ ਕਰਾਉਣੇ ਤੁਸੀਂ। ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਵਰਕ ਪਰਮਿਟ ਦਾ ਤੁਹਾਨੂੰ ਇਹ ਫਾਇਦਾ ਹੋਊਗਾ, ਤੁਸੀਂ ਇੱਥੇ ਵੀ ਸਰਕਾਰੀ ਏਜੰਸੀ 'ਚ ਫਿੰਗਰ ਹੋਣਗੇ ਤੁਹਾਡੇ, ਉੱਥੇ ਵੀ। ਦੋਨੇ ਸਰਕਾਰਾਂ ਨੇ ਤੁਹਾਨੂੰ ਆਗਿਆ ਦਿੱਤੀ।
ਅੱਛਾ ਜੀ।
ਵਰਕ ਪਰਮਿਟ ਦਾ ਮਤਲਬ ਹੀ ਹੈ ਵੀ ਤੁਹਾਨੂੰ ਦੋਨੇ ਸਰਕਾਰਾਂ ਨੇ ਆਗਿਆ ਦਿੱਤੀ ਕੰਮ ਕਰਨ ਨੂੰ, ਤਾਂ ਕੰਮ ਮਿਲੂਗਾ ਵੀ ਜਾ ਕੇ ਹਰ ਹਾਲਤ ਵਿੱਚ ਜੋ ਵਰਕ ਪਰਮਿਟ ਹੋਇਆ ਤੁਹਾਡੇ ਕੋਲ, ਫਿਰ ਤੁਹਾਨੂੰ ਕੋਈ ਖੱਜਲ ਖੁਆਰੀ ਨਹੀਂ।
ਦੇਤੀ, ਹਾਂਜੀ, ਕੰਮ ਕਰਨ ਦੀ। ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇ ਜੇ 2 ਸਾਲ ਦਾ ਵਰਕ ਪਰਮਿਟ ਲੱਗਦਾ, 2 ਸਾਲ ਤੁਹਾਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਉੱਥੇ, ਤੁਸੀਂ ਕਿਵੇਂ ਮਰਜ਼ੀ ਰਹੋ, ਕਿਤੇ ਤੁਰੇ ਫਿਰੋ।
ਹਾਂਜੀ।
ਟੂਰਿਸਟ ਵੀਜ਼ੇ ਤੇ ਵਗ ਜਾਂਦੇ ਆ ਬਾਈ ਜੀ, ਉਹ ਲੰਘ ਜਾਂਦਾ ਮੈਂ ਵੀਜ਼ਾ, ਵਿੱਚ ਬਹੁਤ ਬੰਦੇ ਉੱਥੇ ਫਸੇ ਦਿਖਦੇ ਆ ਹਨਾ।
ਫਸੇ ਹੋਏ ਆ ਜੀ।
ਉਹ ਫਿਰ ਕੀ ਕਰਦੇ ਆ, ਫਿਰ ਮਗਰੋਂ ਵੀਡੀਓਆਂ ਪਾਈ ਜਾਂਦੇ ਆ, ਉਹਨੂੰ ਕੌਣ ਲਿਆਵੇ ਕਢਾ ਕੇ ਮੁੜ ਕੇ ਬਾਈ ਹਨਾ, ਕੌਣ ਕੋਲੋਂ ਖਰਚਾ ਕਰਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਆ ਕੇ ਕਸੂਰ ਠਹਿਰਾਉਂਦੇ ਆ ਏਜੰਟ ਦਾ, ਉਹ ਏਜੰਟ ਦਾ ਵੀ ਕਸੂਰ ਹੈ, ਕਸੂਰ ਤੁਹਾਡਾ ਵੀ ਹੈ।
ਏਜੰਟ ਤੇ।
ਜਦੋਂ ਤੁਹਾਡੇ ਕੋਲ ਵੀਜ਼ਾ ਆ ਗਿਆ, ਤੁਸੀਂ ਵੀਜ਼ਾ ਆਏ ਤੋਂ ਰਾਇ ਤਾਂ ਲੈ ਲਓ ਨਾ ਵੀ ਇਹ ਕਿਵੇਂ ਬਣੂਗਾ ਇਹਦਾ, ਜਾਂ ਉਹ ਤੋਂ ਲਿਖਤੀ ਰੂਪ ਲੈ ਲਓ ਵੀ ਭਾਈ ਪੂਰਾ ਲਿਖਤੀ ਰੂਪ ਦੇ, ਜਿਹੜੀ ਸਾਡੇ ਨਾਲ ਗੱਲ ਕਰੀ ਹੈ ਉਹਦੇ ਤੂੰ ਉਤਰੀ, ਤੇਰੇ ਨਾਲ ਕਰੀਏ ਗੱਲ, ਅਸੀਂ ਉਤਰਾਂਗੇ ਪੂਰੇ।
ਹਾਂਜੀ। ਅਸੀਂ ਉਤਰਾਂਗੇ।
ਤੇ ਉਹ ਆ ਕੇ ਬਾਈ ਜੀ ਫਿਰ ਐਂ ਰੌਲਾ ਪਾਉਣ ਲੱਗ ਜਾਂਦੇ ਆ। ਤੇ ਮੇਰਾ ਤਾਂ ਇਹ ਕਹਿਣਾ ਵੀ ਜਦੋਂ ਯਾਰ ਤੁਸੀਂ ਪਹਿਲਾਂ ਦੇਖ ਕੇ ਨਹੀਂ ਚੱਲਦੇ ਹਨਾ, ਜਾਂ ਵਿੱਚ ਬੰਦੇ ਆ ਕੇ ਕਿਸੇ ਪ੍ਰਸ਼ਾਸਨ ਕੋਲੇ ਕਹਿ ਲਓ ਜਾਂ ਕਿਸੇ ਪੋਲੀਟੀਕਲ ਲੀਡਰ ਕੋਲੇ ਜਾ ਕੇ ਵਿੱਚ ਢੰਗ ਕਰਨ ਲੱਗ ਜਾਂਦੇ ਆ, ਬਾਈ ਮੈਂ ਤਾਂ ਫਲਾਨਾ ਵੇਚ ਕੇ ਐਂ ਕਰਾਈ ਧਮਕਾ, ਵੀ ਜਦੋਂ ਤੂੰ ਬਾਹਰ ਜਾਂਦਾ ਸੀ ਉਦੋਂ ਤੂੰ ਕਿਸੇ ਕਾਰਨ ਹੀ ਚੀਜ਼ ਵੇਚੂ ਪਹਿਲਾਂ ਤਾਂ, ਜਾਂ ਤੂੰ ਤਸੱਲੀ ਕਰਕੇ ਵੇਚ, ਜੇ ਤੈਨੂੰ ਬੰਦੇ ਤੇ ਤਸੱਲੀ ਆ ਤੂੰ ਕੋਈ ਲਿਖਤੀ ਰੂਪ ਲੈ ਨਾ, ਜਦੋਂ ਤੂੰ ਆਪਦੀ ਚੀਜ਼ ਖਰਾਬ ਕਰ ਰਿਹਾ ਹੈ, ਤੂੰ ਲਿਖਤੀ ਰੂਪ ਲੈ ਉਹ ਤੋਂ ਪਹਿਲਾਂ, ਫੇਰ ਚੀਜ਼ ਖਰਾਬ ਕਰ, ਤੇ ਜਾਂ ਜਾ ਨਾ ਫਿਰ ਕੀ ਹਾਲ ਖੜਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ
ਮੈਂ ਤਾਂ ਇਹ ਵੀ ਗੱਲ ਕਰਦਾ ਹਨਾ ਵੀ ਪਹਿਲੀ ਗੱਲ ਤਾਂ ਇੱਥੇ ਹੀ ਕੰਮ ਬਥੇਰੇ ਕਰੋ।
ਹਾਂਜੀ ਹਾਂਜੀ।
ਤੇ
ਹਾਂ, ਵੀ ਲੋੜ ਤਾਂ ਤੇਰੀ ਆਪਦੀ ਆ, ਉਸੇ ਕਰਕੇ ਤੂੰ ਆਪਦਾ ਕੁਝ ਵੀ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ ਜਾਂ ਕੁਝ ਨਹੀਂ ਕਰਿਆ।
ਹਾਂ ਵੀ ਕੋਈ ਵੀ, ਮੈਂ ਇਹ ਗੱਲ ਕਹਿਣਾ ਨਾ ਵੀ ਕੋਈ ਵੀ ਬੰਦਾ ਤੁਹਾਡੇ ਕੋਲੇ ਚੱਲ ਕੇ ਨਹੀਂ ਆਉਂਦਾ, ਨਾ ਕੋਈ ਤੁਹਾਡੇ ਤੇ ਕੋਈ AK-47 ਤਾਣੀ ਬੈਠਾ ਵੀ ਭਾਈ ਪੈਸੇ ਦੇ ਤੇ ਵੀਜ਼ਾ ਲਵਾ, ਕੋਈ ਧੱਕਾ ਤਾਂ ਨਹੀਂ ਕਰਦੇ ਹੈਗੇ ਨਾਲ, ਹੁੰਦੀ ਰਜ਼ਾਮੰਦੀ ਹੈ।
ਹਾਂਜੀ। ਤੇ ਬਾਹਰ ਜਾ। ਹਾਂਜੀ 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 ਹਾਂਜੀ।
ਗੱਲ ਕਰ ਜਦੋਂ ਵਿਗੜ ਜਾਂਦੀ ਹੈ ਉਦੋਂ ਕਸੂਰ ਪਰ ਦੂਜੇ ਦਾ ਠਹਿਰਾਉਂਦੇ।
ਹਾਂਜੀ
ਤੇ ਕੁਛ ਇਹ ਦੋ ਚਾਰ ਚੀਜ਼ਾਂ ਹੀ ਬਦਨਾਮ ਨੇ, ਮੰਨ ਕੇ ਚੱਲੋ ਕੋਈ ਏਜੰਟ ਹੋ ਗਿਆ, ਦਲਾਲ ਹੋ ਗਿਆ, ਇਹ ਊਂ ਨਾਮ ਹੀ ਬਦਨਾਮ ਨੇ ਕਹਿਣ ਦਾ ਭਾਵ ਹਨਾ।
ਹਾਂਜੀ। ਨਾਮ ਹੀ ਬਦਨਾਮ, ਹਾਂਜੀ।
ਤੇ ਤਾਂ ਕਰਕੇ ਲੋਕਾਂ ਦੇ ਵਿੱਚ ਉਹ ਚੀਜ਼ ਦਾ ਫਿਰ ਜ਼ਿਆਦਾ ਬਣ ਜਾਂਦਾ ਬਾਈ ਹਨਾ।
ਹਾਂਜੀ
ਤੇ ਬਸ ਇਹੀ ਗੱਲ ਆ ਆਪਣੀ ਤਾਂ ਵੀ ਯਾਰ ਸੱਚਾਈ ਨੂੰ ਜਾਣੋ, ਠੀਕ ਹੈ। ਅੱਜ ਤੱਕ ਬਾਈ ਆਪਾਂ ਇਸੇ ਚੀਜ਼ ਤੇ ਅੜੇ ਆਂ ਵੀ ਆਪਾਂ ਨੂੰ ਕੋਈ ਗਲਤ ਸਾਬਤ ਕਰਦੇ ਤਾਂ ਆਪਾਂ ਮੰਨ ਕੇ ਚੱਲ ਗਲ ਵਢਾਉਣ ਲਈ ਤਿਆਰ ਹੈ, ਪਰ ਊਂ ਨਹੀਂ ਸਹਿੰਦੇ, ਬੇਸ਼ੱਕ ਉਹ ਕੁਛ ਹੀ ਹੋਵੇ, ਬੇਸ਼ੱਕ ਪ੍ਰਸ਼ਾਸਨ ਹੈ, ਬੇਸ਼ੱਕ ਸਰਕਾਰ ਹੈ, ਗਲਤ ਨਹੀਂ ਸਹਿੰਦੇ।
ਹਾਂਜੀ ਹਾਂਜੀ।
ਉਹਦੇ ਵਾਸਤੇ ਸਜ਼ਾ ਕੱਟਿਆਵਾਂਗੇ, ਕੋਈ ਦਿੱਕਤ ਨਹੀਂ, ਠੀਕ ਹੈ, ਪਰ ਜ਼ੁਲਮ ਨਹੀਂ ਸਹਿਣਾ ਕਹਿਣ ਦਾ ਭਾਵ।
ਹੂੰ।
ਬਸ ਇਹ ਗੱਲ ਆਪਣਾ ਤਾਂ ਰੂਲ ਇਹ ਹੈ ਕਿ ਆਪਾਂ ਜ਼ੁਲਮ ਨਹੀਂ ਸਹਿਣਾ, ਬੇਸ਼ੱਕ ਆਮ ਬੰਦਾ ਹੈ, ਬੇਸ਼ੱਕ ਪ੍ਰਸ਼ਾਸਨ ਹੈ, ਬੇਸ਼ੱਕ ਸਰਕਾਰ ਹੈ, ਠੀਕ ਹੈ।
ਹਾਂਜੀ ਹਾਂਜੀ।
ਕੇਰਾਂ ਅਗਲੇ ਨੂੰ ਆਪਦੀ ਮਰਜ਼ੀ ਕਰਨ ਦੇ ਜੋ ਕਰਦਾ, ਫਿਰ ਆਪਾਂ ਆਪਦੇ ਮਨ ਨਾਲ ਕਰ ਲਓ ਬਸ ਹਨਾ। ਤੇ ਅਣਖ ਨੂੰ ਜਾਗਦੀ ਰੱਖਣ ਵਾਸਤੇ ਤਾਂ ਫਿਰ ਇਹੀ ਚੀਜ਼ ਹੈ ਹਨਾ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਕਿਹਾ, ਕਹਿੰਦਾ ਵੀ ਵੱਧ ਤੋਂ ਵੱਧ ਤੁਹਾਨੂੰ ਬੰਦਾ ਮਾਰ ਦੂਗਾ, ਹੋਰ ਕੀ ਕਰੂਗਾ ਹਨਾ।
ਹਾਂਜੀ ਹਾਂਜੀ। ਹੋਰ ਤਾਂ ਕੁਛ ਕਰ ਨਹੀਂ ਸਕਦਾ।
ਤੇ ਮਾਰਨਾ ਤਾਂ ਫਿਰ ਇੱਕ ਦਿਨ ਹੈਗਾ ਹੀ ਹੈ। ਤੇ ਫਿਰ ਜਦੋਂ ਤੁਸੀਂ ਸੱਚ, ਤੁਹਾਡੇ ਅੰਦਰ ਸੱਚ ਹੈ, ਫਿਰ ਤੁਹਾਨੂੰ ਕਿਸੇ ਦਾ ਡਰ ਵੀ ਨਹੀਂ ਹਨਾ।
ਹੈਗਾ ਹੀ ਹੈ।
ਤੇ ਇਸੇ ਕਰਕੇ ਬਈ ਗੁਰਬਾਜ ਵੀ ਆਪਾਂ ਨਾ ਕਦੇ ਡਰੇ ਨਹੀਂ, ਨਾ ਕੋਈ ਖੌਫ ਰੱਖਿਆ ਹਨਾ।
ਹਾਂਜੀ।
ਆਪਾਂ ਤਾਂ ਹਰ ਇੱਕ ਬੰਦੇ ਨੂੰ ਗੜਕ ਕੇ ਹੀ ਬੋਲਦੇ ਹਾਂ ਜਾ ਕੇ ਹਰੇਕ ਥਾਂ ਵੀ ਸਾਨੂੰ ਤਾਂ ਸੱਚਾਈ ਚਾਹੀਦੀ ਹੈ।
ਬਸ।
ਤੇ ਸੱਚਾਈ ਭਰਾ ਤੈਨੂੰ ਪਤਾ ਵੀ ਸ਼ਬਦਾਂ ਨਾਲ ਨਹੀਂ ਮਿਲਦੀ, ਇਹ ਤਾਂ ਗੁੱਟੀਆਂ ਨਾਲ ਮਿਲਦੀ ਅੱਜ ਕੱਲ੍ਹ ਹਨਾ।
ਹਾਂਜੀ
ਜਿਹੜਾ ਪੈਸਾ ਦੇਤਾ ਉਹਨੂੰ ਮਿਲੂਗੀ, ਤੇ ਨਹੀਂ ਤੁਸੀਂ ਚੋਰ ਹੋ, ਜੇ ਨਹੀਂ ਪੈਸਾ ਦਿੰਦੇ ਤਾਂ ਚੋਰ ਹੋ, ਤੇ ਪੈਸਾ ਦਿੰਦੇ ਹੋ ਤੁਸੀਂ ਸਾਧ ਹੋ। ਫਿਰ ਬੇਸ਼ੱਕ ਤੁਹਾਡੇ ਪੈਸੇ ਖਾਦੇ ਹੁਣ, ਮੈਂ ਜਦੋਂ ਮੈਂ ਪੈਸੇ ਦੇਤੇ ਫਿਰ ਮੈਂ ਸਾਧ ਹਾਂ, ਤੇ ਨਹੀਂ ਮੈਂ ਖਵਾਏ ਹੁਣ ਭਾਵੇਂ ਫਿਰ ਮੈਂ ਚੋਰ ਹਾਂ ਜੇ ਮੈਂ ਪੈਸਾ ਨਾ ਵੰਡਿਆ ਕਦੇ ਨਾ।
ਹਾਂਜੀ
ਤੇ ਵੀ ਰਿਸ਼ਵਤ ਕਹਿੰਦੇ ਆ, ਸਰਕਾਰਾਂ ਵੀ ਕਹਿੰਦੀਆਂ ਭ੍ਰਿਸ਼ਟਾਚਾਰ ਖਤਮ ਕਰੋ, ਪਰ ਇਹ ਕਦੇ ਵੀ ਨਹੀਂ ਹੁੰਦਾ ਬਾਈ ਪੰਜਾਬ ਦੇ ਵਿੱਚ, ਆਪਣੀ ਗਰੰਟੀ ਹੈ, ਕਿਉਂਕਿ ਰਿਸ਼ਵਤ ਤੋਂ ਬਿਨਾਂ ਗੱਲ ਹੀ ਨਹੀਂ ਸੁਣੀਦੀ।
ਹਾਂਜੀ
ਉਹ ਫਸਿਆ ਬੰਦਾ ਕੀ ਕਰਦਾ ਹੁਣ, ਜਿਹੜਾ ਬੰਦਾ ਕੋਈ ਵਿਚਾਰਾ ਪੋਲੇ ਮਨ ਦਾ ਹੁੰਦਾ ਜਾਂ ਕਈ ਵਾਰੀ ਪਹਿਲੀ ਵਾਰ ਕੰਮਾਂ 'ਚ ਆਏ ਲੋਕ ਹਨਾ, ਉਹ ਬਈ ਰਿਸ਼ਵਤ ਦੇਣ ਨੂੰ ਲੋਕ ਤਿਆਰ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਵਿੱਚ ਬੰਦੇ ਕਰ ਚੋਰ ਬੰਦੇ ਨੂੰ ਤਾਂ ਰਿਸ਼ਵਤ ਦੇਣੀ ਹੁੰਦੀ ਹੈ, ਫਿਰ ਉਹਦਾ ਕੰਮ ਹੀ ਹੈ ਹਨਾ।
ਉਹਦਾ ਤਾਂ ਕੰਮ ਹੀ ਹੈ।
ਤੂੰ ਤਾਂ ਪਾਲਾ ਆਪਦੇ ਪੱਖੋਂ ਉਹ ਪਹਿਲਾਂ ਹੀ ਦੇ ਜਾਂਦਾ ਨਾ ਦੂਜੇ ਨਾਲੋਂ, ਸਾਧ ਨਾਲੋਂ ਸਾਧ ਤਾਂ ਸਕੀਮਾਂ ਹੀ ਬਣਾਉਂਦਾ ਰਹਿ ਜਾਂਦਾ ਵੀ ਆਪਾਂ ਕਾਰਵਾਈ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਸਹੀ ਹੈ। ਹਾਂਜੀ ਹਾਂਜੀ ਹਾਂਜੀ।
ਤੇ ਤਾਂ ਹੀ ਬਸ ਵੀ ਜਿਵੇਂ ਉਹ ਕਹਿੰਦੇ ਹੁੰਦੇ ਸਿਆਣੇ ਵੀ ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ ਹਨਾ, ਉਹ ਸਮਾਂ ਬਈ ਜੀ ਅੱਜ ਕੱਲ੍ਹ ਹਨਾ, ਵੀ ਇੱਥੇ ਲੁੱਚੇ ਲੰਡਿਆਂ ਦੀ ਕਦਰ ਹੈ, ਮੇਰਾ ਤਾਂ ਇਹ ਸਿਸਟਮ ਹੈ।
ਹਾਂਜੀ ਹਾਂਜੀ। ਚਲੋ। ਹਾਂਜੀ
ਤੇ ਵੀ ਆਪਣੇ ਜਦੋਂ ਕਦੇ ਵੀ ਕਮੀ ਹੋਵੇ ਤਾਂ ਤੁਸੀਂ ਪੱਤਰਕਾਰ ਅੱਜ ਇੰਟਰਵਿਊ ਲੈਂਦੇ ਹੋ ਹਨਾ, ਤਾਂ ਤੁਸੀਂ ਇਹਨੂੰ ਸਾਂਭ ਕੇ ਰੱਖ ਸਕਦੇ ਹੋ। ਜਿੱਦਾਂ ਵੀ ਕਮੀ ਮਿਲ ਗਈ ਸਿਕੰਦਰ 'ਚ, ਉਦੋਂ ਤੁਸੀਂ ਦੁਬਾਰੇ ਪੁੱਛ ਸਕਦੇ ਹੋ ਆਪਾਂ ਨੂੰ ਆ ਕੇ ਵੀ ਉਹਦੇ ਤੂੰ ਇੰਟਰਵਿਊ ਦੇ ਵਿੱਚ ਕੀ ਗੱਲਾਂ ਕਰਦੇ ਸੀ ਹਨਾ, ਤੇ ਨਿਕਲ ਕੀ ਆਇਆ। ਤੇ ਪਰ ਇਹ ਕਦੇ ਨਹੀਂ ਮਿਲੂਗਾ ਸਿਕੰਦਰ ਦੇ ਕੋਲੋਂ ਨਹੀਂ ਮਿਲੂਗਾ ਵੀ ਸਿਕੰਦਰ ਠੱਗੀ ਕਰ ਗਿਆ, ਹਨਾ।
ਹਾਂਜੀ ਹਾਂਜੀ। ਨਹੀਂ ਜਾਂ ਧੋਖਾ ਕੀਤਾ ਕਿਸੇ ਨਾਲ। ਹਾਂਜੀ,
ਹਾਂ, ਤੇ ਉਹ ਅਫਵਾਹ ਉਡਾਉਣੀ ਜਾਂ ਕੋਈ ਕਿਸੇ ਨੇ ਆਪਦੇ ਕੰਮ ਤੋਂ ਮੁੱਕਰਨਾ, ਉਹਦਾ ਤਾਂ ਕੋਈ ਇਲਾਜ ਨਹੀਂ ਬਾਈ, ਹਨਾ।
ਲਾਜ਼ਮੀ।
ਪਰ ਗਾਹਾਂ ਤੋਂ ਸਿਆਣੇ ਬਣ ਕੇ ਗਾਹਾਂ ਤੋਂ ਲਿਖਤੀ ਰੂਪ ਬਿਨਾਂ ਗੱਲ ਨਹੀਂ ਕਰਦੇ।
ਚਲੋ ਹਾਂਜੀ
ਹਾਂ, ਇਹ ਵੀ ਨਹੀਂ ਲਾਂਭਾ ਆਊਗਾ, ਕਿਉਂਕਿ ਜਦੋਂ ਲਿਖਤੀ ਰੂਪ ਹੀ ਹੋਇਆ ਫਿਰ ਲਾਂਭਾ ਨਹੀਂ ਆਉਂਦਾ। ਤੇ ਬਸ ਇਹੀ ਗੱਲ ਸੀ ਬਾਈ ਅਸਲੀ ਤਾਂ ਦਿਲ ਦੀ, ਹਨਾ। ਤੇ ਦੂਸਰੀ ਗੱਲ ਇਹ ਹੈ ਵੀ ਜੋ ਆਪਾਂ ਪ੍ਰੈਜ਼ੀਡੈਂਟ ਪੰਜਾਬ ਸਟੇਟ ਬੋਰਡ ਦੇ ਆ ਬਾਈ ਜੀ, ਇੰਟਰਨੈਸ਼ਨਲ ਹਿਊਮਨ ਰਾਈਟਸ ਕੌਂਸਲ ਦੇ, ਇਹਦੇ ਵੱਲੋਂ ਵੀ ਮੇਰੀ ਬੇਨਤੀ ਹੈ ਸਾਰੇ ਬੰਦਿਆਂ ਨੂੰ ਵੀ ਆਪਣਾ ਮਨੁੱਖ ਨੂੰ ਅਧਿਕਾਰ ਦਾ ਪਤਾ ਹੋਣਾ ਚਾਹੀਦਾ ਨਾ।
ਹਾਂਜੀ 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 ਹਾਂਜੀ
ਜੇ ਕਿਸੇ ਵੀ ਬੰਦੇ ਤੇ ਮੁਸੀਬਤ ਹੈ ਤਾਂ ਉਹ ਸਾਡੇ ਨਾਲ ਫੋਨ ਤੇ ਕੰਟੈਕਟ ਕਰ ਸਕਦਾ ਸਾਡੀ ਟੀਮ ਨਾਲ, ਤੇ ਅਸੀਂ ਉਹਦਾ ਪੂਰਾ ਸਾਥ ਦੇਵਾਂਗੇ। ਜਿਵੇਂ ਕਿ ਕਿਸੇ ਦਾ ਕੋਈ ਤਲਾਕ ਦਾ ਸਿਸਟਮ ਚੱਲਦਾ ਹੋਵੇ, ਹਨਾ, ਜਾਂ ਕਿਸੇ ਨਾਲ ਕੋਈ ਧੱਕਾਸ਼ਾਹੀ ਹੋ ਰਹੀ ਹੈ, ਹਨਾ, ਕੋਈ ਇਨਸਾਫ ਨਹੀਂ ਮਿਲ ਰਿਹਾ ਕਿਸੇ ਬੰਦੇ ਨੂੰ, ਹਨਾ, ਤੇ ਇਨਸਾਫ ਤਾਂ ਮਿਲਦੇ ਨਹੀਂ, ਲੈਣੇ ਪੈਂਦੇ ਤਾਂ ਹੱਕ ਤਾਂ, ਹਨਾ।
ਹਾਂਜੀ ਹਾਂਜੀ
ਤੇ ਹਾਂ, ਵੀ ਨਾਲ ਖੜਦਾ ਜਿਹੜੇ ਆਪਣੇ ਇਹਦੇ 'ਚ ਹਿਊਮਨ ਰਾਈਟਸ ਦੇ ਵਿੱਚ ਆਉਂਦਾ ਜੋ ਵੀ ਮੰਨ ਕੇ ਚੱਲ ਠੀਕ ਕਰਨ ਵਾਸਤੇ ਕਿਸੇ ਦਾ ਵੀ, ਹਨਾ, ਜੋ ਵੀ ਆਪਣੇ ਹਿਊਮਨ ਰਾਈਟਸ ਦੇ ਇਹਦੇ ਵਿੱਚ ਕਾਨੂੰਨ ਦੇ ਵਿੱਚ ਆਉਂਦਾ, ਉਸ ਤਰਫੋਂ ਅਸੀਂ ਫੁੱਲ ਮਦਦ ਕਰਾਂਗੇ ਹਰ ਇੱਕ ਬੰਦੇ ਦੀ।
ਹਾਂਜੀ, ਵੀ ਨਾਲ ਖੜਦੇ ਹੋ ਤੁਸੀਂ ਉਹਨਾਂ ਦੇ। ਹਾਂਜੀ ਹਾਂਜੀ
ਜੇ ਕਿਸੇ ਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਵੀ ਉਹਦੇ ਨਾਲ ਤੁਰਾਂਗੇ, ਹਨਾ।
ਹਾਂਜੀ ਹਾਂਜੀ,
ਜੋ ਵੀ ਕਾਗਜ਼ੀ ਕਾਰਵਾਈ ਅਸੀਂ ਕਰ ਸਕਦੇ ਹਾਂ ਉਹ ਕਰਾਂਗੇ ਹਿਊਮਨ ਰਾਈਟਸ ਦੇ ਪੱਖੋਂ।
ਠੀਕ ਹੈ।
ਤੇ ਇਹ ਮੇਰੀ ਅਪੀਲ ਹੈ ਬੰਦਿਆਂ ਨੂੰ ਵੀ ਕਈ ਵਾਰੀ ਵਿੱਚ ਬੰਦੇ ਵਿਚਾਰੇ ਦਬਲੇ ਕੁਚਲੇ ਤੇ ਚੁੱਪ ਕਰਕੇ ਬਹਿ ਜਾਂਦੇ, ਹਨਾ, ਘਾਟੇ ਖਾ ਜਾਂਦੇ।
ਬਹਿ ਜਾਂਦੇ ਆ।
ਕਾਰਨ ਕੀ ਹੈ?
ਹਾਂਜੀ,
ਬਸ ਇਹੀ ਕਾਰਨ ਹੈ ਬਾਈ ਜੀ, ਵਕੀਲ ਕਰਨ ਨੂੰ ਨਹੀਂ ਪੈਸਾ ਹੁੰਦਾ, ਹਾਂ, ਦੇਣ ਨੂੰ ਪੈਸਾ ਨਹੀਂ।
ਵੀ ਉਹਨਾਂ ਦੀ ਪਹੁੰਚ ਨਹੀਂ ਹੁੰਦੀ ਉੱਥੇ ਤੱਕ।
ਜਦੋਂ ਪੈਸਾ ਨਹੀਂ ਤਾਂ ਤੁਹਾਨੂੰ ਦੱਸਿਆ ਫਿਰ ਤਾਂ ਬੰਦਾ ਜਾਂ ਤਾਂ ਚੋਰ ਹੈ ਤੇ ਜਾਂ ਫਿਰ ਚੁੱਪ ਕਰਕੇ ਬਹਿ ਜਾਂਦਾ, ਦੋ ਗੱਲਾਂ, ਹਨਾ।
ਹਾਂਜੀ, ਕਿਤੇ ਕੰਮ ਹੋ ਹੀ ਨਹੀਂ ਰਿਹਾ ਅੱਜ ਕੱਲ੍ਹ। ਹਾਂਜੀ ਹਾਂਜੀ ਹਾਂਜੀ
ਤੇ ਵਿੱਚੋਂ ਨਾ ਇਹੋ ਜਿਹੇ ਬੰਦੇ ਵੀ ਹੋਣਗੇ ਬਾਈ ਜੀ ਜਿਨ੍ਹਾਂ ਦੇ ਕੋਈ ਮੰਨ ਕੇ ਚਲੋ ਕਮਜ਼ੋਰੀ ਕਾਰਨ ਆਪਣੀਆਂ ਧੀਆਂ ਘਰੇ ਬਿਠਾ ਰੱਖੀਆਂ, ਹਨਾ, ਤੇ ਉਹ ਕੋਈ ਆਹ ਵੀ ਨਹੀਂ ਕਰ ਸਕਦੇ, ਕਾਰਵਾਈ ਵੀ ਨਹੀਂ ਕਰ ਸਕਦੇ, ਹਨਾ।
ਹਾਂਜੀ, ਵੀ ਕੇਸ ਵੀ ਨਹੀਂ ਕੋਈ ਕਰ ਸਕਦੇ, ਕੋਈ ਕਾਰਵਾਈ ਨਹੀਂ ਹੋ ਕਰ ਰਹੀ।
ਹਾਂ, ਵਿੱਚ ਬੰਦਿਆਂ ਨੂੰ ਵੀ ਵਿਚਾਰਿਆਂ ਨੂੰ ਕੋਈ ਇਨਸਾਫ ਨਹੀਂ ਮਿਲਦਾ ਹੋਣਾ, ਹਨਾ, ਬਹੁਤ ਬੰਦੇ ਇਹੋ ਜਿਹੇ। ਤਾਂ ਉਹਨਾਂ ਨੂੰ ਮੇਰੀ ਅਪੀਲ ਹੈ ਵੀ ਤੁਸੀਂ ਜਦੋਂ ਮਰਜ਼ੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਸਾਡਾ 98779 50000 ਹੈ, ਤੇ ਇਹਦੇ ਤੁਸੀਂ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਜਿਹੜੀ ਸਮੱਸਿਆ ਸਾਡੇ ਹੱਲ ਕਰਨ ਵਾਲੀ ਹੋਈ, ਉਹ ਅਸੀਂ ਜ਼ਰੂਰ ਹੱਲ ਕਰਾਂਗੇ, ਠੀਕ ਹੈ ਜੀ।
ਠੀਕ ਹੈ।
ਤੇ ਬਾਕੀ ਜੋ ਵੀ ਵੀਜ਼ੇ ਬਾਰੇ ਕੋਈ ਜਾਣਕਾਰੀ ਕਿਸੇ ਨੇ ਲੈਣੀ ਹੈ, ਉਹ ਵੀ ਜਿਹੜੀ ਅਸੀਂ ਕੰਸਲਟੈਂਟ ਫੀਸ ਹੈ, ਅਸੀਂ ਸਲਾਹ ਦੇਣ ਦੀ ਫੀਸ ਆਪਦੀ ਲੈਂਦੇ ਹਾਂ, ਤੇ ਅਸੀਂ ਸਲਾਹ ਸਹੀ ਦੇਵਾਂਗੇ ਵੀ ਤੁਸੀਂ ਵੀਜ਼ਾ ਕਿਹੜਾ ਲਵਾਉਣਾ, ਕਿਹੜੇ ਢੰਗ ਨਾਲ ਲਵਾਉਣਾ, ਹਨਾ। ਜੇ ਕੋਈ ਸਾਤੋਂ ਕੰਮ ਕਰਾਊਗਾ ਤਾਂ ਅਸੀਂ ਉਹ ਤੋਂ ਲਿਖਤੀ ਰੂਪ ਲਵਾਂਗੇ ਤੇ ਲਿਖਤੀ ਰੂਪ 'ਚ ਹੀ ਦੇਵਾਂਗੇ ਰਿਟਨ ਦੇ ਵਿੱਚ। ਰਿਟਨ ਬਿਨਾਂ ਅਸੀਂ ਕੰਮ ਨਹੀਂ ਕਰਦੇ, ਕਿਉਂਕਿ ਧੋਖੇ ਬਹੁਤ ਖਾ ਲਏ, ਹਨਾ।
ਹਾਂਜੀ ਹਾਂਜੀ।
ਹਾਂ, ਇਹ ਗੱਲ ਹੈ ਬਾਈ ਜੀ।
ਅੱਛਾ ਬਾਈ ਜੀ, ਤੁਹਾਡੇ ਕੋਲੇ ਕੋਈ ਜਿਵੇਂ ਜਿੱਦਾਂ ਤੁਸੀਂ ਸਮਾਜ ਸੇਵੀ ਕੰਮ ਕਰ ਰਹੇ ਹੋ, ਪ੍ਰੈਜ਼ੀਡੈਂਟ ਹੋ ਤੁਸੀਂ, ਹਨਾ, ਕੋਈ ਕੰਮ ਕਰੇ ਹੋਣਗੇ, ਕੋਈ ਤੁਹਾਡੇ ਕੋਲੇ ਉਹਦਾ ਕੋਈ ਪ੍ਰੂਫ ਹੋਏਗਾ ਕੁਛ?
ਹਾਂਜੀ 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 ਹਾਂਜੀ। ਕੰਮ ਤਾਂ ਬਾਈ ਗੁਰਬਾਜ ਗਿੱਲ ਕਾਫੀ ਕਰੇ ਨੇ, ਤੇ ਉਹ ਪ੍ਰੂਫ ਕਈ ਤਾਂ ਹੁਣ ਲਿਖਤੀ ਰੂਪ ਪਏ ਨੇ, ਮੰਨ ਕੇ ਚੱਲ ਐਟ ਏ ਟਾਈਮ ਲੱਭਣੇ ਔਖੇ ਨੇ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਦੋ ਕੋਈ ਵੀਡੀਓ ਹੋਣਗੀਆਂ, ਹਾਂ, ਉਹ ਮੇਰੇ ਫੋਨ ਦੇ ਵਿੱਚ ਸ਼ਾਇਦ ਹੋਣ, ਤੇ ਇੱਕ ਵੀਡੀਓ ਤਾਂ ਹੈਗੀ ਹੈ, ਤੇ ਐਂ ਵੀ ਕਈ ਵਾਰ ਸਾਰੇ ਪ੍ਰੂਫ ਕੋਲੇ ਨਹੀਂ ਹੁੰਦੇ, ਤਾਂ ਇਸ ਕਰਕੇ ਹੋ ਜਾਂਦਾ, ਤੇ ਦੇ ਵੀ ਦੇਵਾਂਗੇ ਜਿਹੜੀ ਚੀਜ਼ ਸਾਡੇ ਕੋਲੇ ਹਕੀਕਤ ਹੈਗੀ ਹੈ।
ਨਹੀਂ, ਕੋਈ ਵੀਡੀਓ ਵਗੈਰਾ ਕੋਈ ਹੈ? ਹਾਂਜੀ ਹਾਂਜੀ।
ਤੇ ਵੀਜ਼ੇ ਵੀ ਆਪਾਂ ਜੋ ਲਵਾਏ ਹੁੰਦੇ ਆ, ਉਹ ਵੀ ਜਿਹੜੇ ਆਪਣੇ ਕੋਲੇ ਹੁੰਦੇ ਆ, ਆਪਾਂ ਬਾਈ ਜੀ ਅਗਲੇ ਨੂੰ ਦੱਸ ਦਿੰਦੇ ਹਾਂ।
ਹਾਂਜੀ ਹਾਂਜੀ।
ਹਾਂਜੀ, ਆਹ ਬਾਈ ਜੀ ਬੰਦੇ ਨੂੰ ਆਪਾਂ
ਸੋ ਇੱਕ ਵਾਰੀ ਕੈਮਰੇ ਬੰਨੀ ਤੁਸੀਂ ਇਹਨੂੰ ਦਿਖਾ ਦਿਓ ਵੀਡੀਓ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ।
ਹਾਂਜੀ ਬਾਈ, ਇਹ ਬੰਦੇ ਨੂੰ, ਹਾਂਜੀ, ਇਹਨੂੰ ਇਨਸਾਫ ਦਵਾਇਆ ਸੀ ਬਾਈ ਜੀ। ਇਹਨੂੰ ਮੋਬਾਈਲਾਂ ਵਾਲੇ ਨੇ ਕੁੱਟਦਾ ਸੀਗਾ ਬੰਦੇ ਨੂੰ, ਤੇ ਨਰਮ ਬੰਦਾ ਸੀ, ਤੇ ਇਹਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਸੀ।
ਹਾਂਜੀ। ਹਾਂਜੀ। ਅੱਛਾ।
ਹਾਂ, ਤੇ ਜੇ ਇਹ ਕਿਤੇ ਥਾਣੇ ਜਾਂਦਾ ਤਾਂ ਉਹਨੇ ਮੋਬਾਈਲਾਂ ਵਾਲੇ ਨੇ ਆਪਦੇ ਪੈਸੇ ਦੇ ਜ਼ੋਰ ਤੇ ਇਹਦੀ ਦਰਖਾਸਤ ਦੱਬ ਦੇਣੀ ਸੀ, ਹਨਾ।
ਹਾਂਜੀ।
ਤੇ ਪਰ ਅਸੀਂ ਇਹਨੂੰ ਇਨਸਾਫ ਦਵਾਇਆ ਪੂਰਾ ਆਪਦੇ ਵੱਲੋਂ।
ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ, ਇਹ ਥਰਮਲ ਪਲਾਂਟ 'ਤੇ ਲੱਗਿਆ ਬਾਈ ਇਹ।
ਸੋ ਹਾਂਜੀ ਦਰਸ਼ਕੋ, ਤੁਸੀਂ ਬਾਈ ਨਾਲ ਗੱਲਾਂ ਕੀਤੀਆਂ ਅੱਜ ਆਪਾਂ ਬਾਈ ਸਿਕੰਦਰ ਨਾਲ। ਸੋ ਉਹਨਾਂ ਨੇ ਆਪਣੇ ਦਿਲ ਦੀਆਂ ਪੂਰੀਆਂ ਖੁੱਲ੍ਹ ਕੇ ਗੱਲਾਂ ਆਪਣੇ ਨਾਲ ਸਾਂਝੀਆਂ ਕਰੀਆਂ। ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਤੁਸੀਂ ਜਿੰਨੇ ਵੀ ਬੱਚੇ ਬਾਹਰ ਜਾ ਰਹੇ ਆ ਜਾਂ ਜਿਹੜੇ ਆਪਣੇ ਹੈਗੇ ਆ ਬਾਹਰ ਜਾਣ ਵਾਲੇ, ਉਹਨਾਂ ਨੂੰ ਜਾਗਰੂਕ ਕੀਤਾ ਵੀ ਕਦੇ ਵੀ ਕੋਈ ਲਿਖਤੀ ਕੰਮ ਤੋਂ ਬਿਨਾਂ ਕਦੇ ਕੋਈ ਕਦਮ ਨਾ ਪੁੱਟੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ, ਪਰ ਦੂਜੀ ਬੇਨਤੀ ਮੇਰੀ ਇਹੀ ਹੈ ਬਾਈ ਜੀ ਵੀ ਕਿਸੇ ਨੂੰ ਗਲਤ ਨਾ ਜੱਜ ਕਰੋ ਬਿਨਾਂ ਉਹਨੂੰ ਮਿਲੇ ਤੋਂ, ਬਿਨਾਂ ਉਹਦੀ ਹਕੀਕਤ ਦੇਖੇ ਬਿਨਾਂ, ਹਨਾ।
ਤੇ ਹਕੀਕਤ ਜਾਣੇ ਬਿਨਾਂ। ਹਾਂਜੀ
ਹਾਂ, ਜਾਣੇ ਬਿਨਾਂ। ਕਾਰਨ ਕੀ ਹੈ, ਇੱਥੇ ਤਾਂ ਗਲਤ ਸਾਬਤ ਪੈਸੇ ਨਾਲ ਹੀ ਹੋ ਜਾਂਦਾ ਬੰਦਾ, ਪੈਸੇ ਨਾਲ ਹੀ ਸਹੀ ਸਾਬਤ ਹੋ ਜਾਂਦਾ ਨਾ।
ਹਾਂਜੀ। ਹਾਂਜੀ,
ਤੇ ਹੁਣ ਫਰਜ਼ ਕਰੋ ਵੀ ਜਿਹੜਾ ਹੁਣ ਉਹ FIR ਸੀ, ਜੇ ਅਸੀਂ 2 ਲੱਖ ਰੁਪਇਆ ਦੇ ਦਿੰਦੇ ਤਾਂ ਅਸੀਂ ਪੂਰੇ ਸੱਚੇ ਸੀਗੇ।
ਸੱਚੇ ਸੀਗੇ ਉੱਥੇ। ਹਾਂਜੀ
ਹਾਂ, ਤੇ ਜੇ ਅਸੀਂ ਪੈਸੇ ਨਹੀਂ ਦਿੱਤੇ ਤਾਂ ਅਸੀਂ ਠੱਗ ਵੱਜ ਗਏ, ਪਰ ਅਸੀਂ ਵੱਜਦੇ ਨਹੀਂ ਠੱਗ।
ਹਾਂਜੀ।
ਕਾਰਨ ਕੀ ਹੈ, ਕਿਉਂਕਿ ਅਸੀਂ ਹਕੀਕਤ ਦਿਖਾਉਣੀ ਹੈ।
ਹਾਂਜੀ
ਹਕੀਕਤ ਦਿਖਾਉਣੇ ਕਰਕੇ ਤਾਂ ਕਰਕੇ ਇਸੇ ਕਰਕੇ ਅਸੀਂ ਅੜੇ ਰਹਿੰਦੇ ਹਾਂ ਵੀ ਸੱਚ ਤੇ ਅੜਨਾ ਹੈ, ਤੇ ਜੇ ਪੈਸਾ ਦੇ ਕੇ ਕੰਮ ਕਰਨ ਲੱਗੇ ਫਿਰ ਤਾਂ ਕੋਈ ਫਾਇਦਾ ਨਹੀਂ, ਹਨਾ। ਵੀ ਸੱਚ ਤੇ ਰਹਿਣਾ ਜੋ ਮਰਜ਼ੀ ਹੋ ਜਾਵੇ ਬਈ, ਹਨਾ।
ਹਾਂਜੀ। ਹਾਂਜੀ,
ਤੇ ਬਾਕੀ ਜਿਹੜੀ ਤੁਹਾਡੀ ਸੱਚਾਈ ਦੀ ਕਦਰ ਹੈ ਉਹ ਪਊ ਤਾਂ ਲੇਟ ਆ, ਪਰ ਉਹ ਵੀ ਹਾਂ, ਪਰ ਜਦੋਂ ਉਹਦੀ ਕਦਰ ਪੈ ਗਈ ਉਹ ਹਮੇਸ਼ਾ ਲਈ ਰਹਿੰਦੀ ਹੈ।
ਹਾਂ, ਪਊਗੀ ਜ਼ਰੂਰ। ਹਾਂਜੀ ਹਾਂਜੀ। ਹਾਂਜੀ ਹਾਂਜੀ,
ਤੇ ਝੂਠ ਦੀ ਕਦਰ ਪੈਂਦੀ ਹੈ ਛੇਤੀ, ਤੇ ਉਹਦੀ ਕਦਰ ਖਤਮ ਵੀ ਛੇਤੀ ਹੁੰਦੀ ਹੈ ਨਾ।
ਛੇਤੀ ਹੁੰਦੀ ਆ।
ਹਾਂ, ਬਸ ਆਪਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਭਾਈਆਂ ਨੂੰ ਵੀ ਜੇ ਕੋਈ ਵੀ ਕਦੇ ਵੀ ਕਸੂਰ ਹੋਵੇ, ਆਪਾਂ ਜਿੱਥੇ ਵੀ ਬੰਦੇ ਆਪਣੇ ਨਾਲ ਪਿੰਡੋਂ ਵੀ ਤੁਰੇ ਸੀ ਨਾ ਹੈਲਪ 'ਚ, ਉਹਨਾਂ ਨੂੰ ਵੀ ਇਹੀ ਕਿਹਾ ਸੀ ਬਾਈ ਵੀ ਜੇ ਮੇਰੇ ਵਿੱਚ ਗਲਤੀ ਲੱਗੀ ਤੁਹਾਨੂੰ ਤਾਂ ਤੁਸੀਂ ਮੇਰੇ ਨਾਲ ਤੁਰਿਓ ਵੀ ਨਾ ਤੇ ਮੈਨੂੰ ਤਾੜ ਵੀ ਦਿਓ ਵੀ ਭਾਈ ਹਾਂ ਤੂੰ ਗਲਤ ਹੈ, ਪਰ ਜੇ ਗਲਤ ਹੈ ਨਹੀਂ ਤਾਂ ਤੁਹਾਨੂੰ ਲੈ ਕੇ ਜਾ ਰਿਹਾ ਸਹੀ ਕੰਮ ਤੇ, ਹਨਾ।
ਹਾਂਜੀ ਹਾਂਜੀ। ਹਾਂਜੀ, ਠੀਕ। ਹਾਂਜੀ ਹਾਂਜੀ। ਹਾਂਜੀ
ਤੇ ਜੋ ਵੀ ਆਪਾਂ ਬਾਈ ਜੀ ਸੱਚਾਈ, ਉਹਨਾਂ ਨੂੰ ਵੀ ਸੱਚਾਈ ਦੱਸੀ ਸੀ ਤੇ ਆਪਾਂ ਪ੍ਰਸ਼ਾਸਨ ਨੂੰ ਵੀ ਇਹੀ ਕਿਹਾ ਸੀ ਵੀ ਸੱਚਾਈ ਤੇ ਸਾਡਾ ਕੰਮ ਕਰੋ ਜੋ ਵੀ ਹੈ।
ਹਾਂਜੀ।
ਤੇ ਪਰ ਤੁਹਾਨੂੰ ਪਤਾ ਸੱਚਾਈ ਤੇ ਬਾਈ ਕੌਣ ਕੰਮ ਕਰਦਾ, ਹਨਾ। ਸੱਚਾਈ ਤੋਂ ਬਿਨਾਂ, ਸੱਚਾਈ ਤੇ ਪੈਸਾ ਨਹੀਂ ਬਣਦਾ, ਗੱਲ ਇਹ ਹੋ ਜਾਂਦੀ ਹੈ।
ਚਲੋ।
ਤੇ ਬਸ ਇਹੀ ਆਪਾਂ ਨਾ ਮੈਸੇਜ ਹੈ ਸਾਰੇ ਬੰਦਿਆਂ ਨੂੰ ਵੀ ਯਾਰ ਕੋਈ ਵੀ ਕੰਮ ਹੈ ਸਹੀ ਬੰਦੇ ਦੇ ਨਾਲ ਖੜੋ ਜਿਹੜਾ ਸਹੀ ਹੈ, ਹਨਾ, ਭਾਵੇਂ ਕਿਸੇ ਦੀ ਮਦਦ ਕਰਨੀ ਹੈ, ਕੋਈ ਡਰ ਭੈ ਨਾ ਮੰਨੋ ਕਿਸੇ ਦਾ।
ਹਾਂਜੀ। ਠੀਕ।
ਹੁਣ ਕੋਈ ਅੱਗੇ ਕਿਸੇ ਗਰੀਬ ਦੀ ਮਦਦ ਕਰਨੀ, ਜੇ ਆਪਾਂ ਨੂੰ ਪਤਾ ਯਾਰ ਵੀ ਉਹਨੂੰ ਕੋਈ ਦੱਬਦਾ ਕਾਸੇ ਦੇ ਜ਼ੋਰ ਤੇ, ਹਨਾ, ਤਾਂ ਉਹਦੀ ਮਦਦ ਕਰੋ, ਹਨਾ।
ਹਾਂਜੀ, ਕਰੋ। ਹਾਂਜੀ
ਤੇ ਫੇਰ ਹੀ ਤੁਸੀਂ ਇਨਸਾਨ ਕਹੋਗੇ ਹੱਕ 'ਚ, ਹਨਾ ਬਈ। ਧੰਨਵਾਦ ਤੇ ਹਰੇਕ ਹੀ ਕਰਦਾ, ਧੰਨਵਾਦ ਤਾਂ ਮੈਂ ਵੀ ਕਰੂੰਗਾ, ਤੂੰ ਵੀ ਕਰੇਗਾ, ਪਰ ਬੰਦਾ ਉਹ ਹੁੰਦਾ ਜਿਹੜਾ ਲੋਕਾਂ ਵਾਸਤੇ ਕਰੇ, ਹਨਾ।
ਹਾਂਜੀ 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 ਨਾਲ ਖੜੇ ਉਹਨਾਂ ਦੇ। ਹਾਂਜੀ।
ਆਪਾਂ ਬਾਈ ਜਿੰਨੇ ਬੰਦਿਆਂ ਦੀ ਮਦਦ ਕਰੀਏ ਤਾਂ 1 ਰੁਪਈਆ ਨਹੀਂ ਕਿਸੇ ਤੋਂ ਲੈਤਾ ਕਦੇ, ਤੇਲ ਪਾਣੀ ਦਾ ਵੀ, ਗੱਡੀ ਵੀ ਆਪਦੀ ਕੋਲੋਂ ਲਿਜਾਂਦੇ ਹਾਂ।
ਹਾਂਜੀ। ਹਾਂਜੀ।
ਤੇ ਜਿੰਨੀ ਮਦਦ ਕਰਦੇ ਆ ਜਮਾਂ ਹਿੱਕ ਡਾ ਕੇ ਕਰਦੇ ਆ, ਕੋਈ ਇਹੋ ਜਿਹਾ ਚੱਕਰ ਨਹੀਂ। ਤੇ ਡਰ ਭੌ ਵਾਲਾ ਤਾਂ ਕੰਮ ਹੀ ਨਹੀਂ ਉਹਦੀ ਹੱਥ ਬਾਈ ਜਿਵੇਂ ਸਿੱਧੂ ਮੂਸੇ ਵਾਲਾ ਕਹਿ ਗਿਆ, ਹਨਾ।
ਹਾਂਜੀ ਹਾਂਜੀ ਹਾਂਜੀ।
ਕਿਉਂ ਸੱਚੇ ਬੰਦੇ ਨੂੰ ਡਰ ਨਹੀਂ ਹੁੰਦਾ ਬਾਈ, ਹਨਾ, ਕਿਉਂਕਿ ਇਕੱਲੇ ਪਰਮਾਤਮਾ ਦਾ ਡਰ ਹੀ ਹੁੰਦਾ।
ਨਹੀਂ ਹੁੰਦਾ। ਹਾਂਜੀ ਹਾਂਜੀ
ਤੇ ਚੋਰ ਬੰਦਾ ਤਾਂ ਨਾ ਬੋਲ ਸਕੇ ਚਾਰ ਬੰਦਿਆਂ 'ਚ, ਤੇ ਨਾ ਹੀ ਉਹ ਕੋਈ ਤੁਹਾਨੂੰ ਜਵਾਬ ਦੇ ਸਕੇ, ਗੱਲ ਇਹ ਵੀ ਹੈ ਨਾ।
ਹਾਂਜੀ। ਹਾਂਜੀ।
ਬਸ ਇਹੀ ਮੇਰੀ ਅਪੀਲ ਹੈ ਸਾਰੇ ਬੰਦਿਆਂ ਨੂੰ।
ਚਲੋ।
ਤੇ ਬਾਕੀ ਤੁਹਾਡੇ ਚੈਨਲ ਦਾ ਬਈ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੀ ਦਿਲ ਦੀ ਗੱਲ ਸੁਣਨ ਵਾਸਤੇ ਆਏ, ਹਨਾ। ਤੁਹਾਨੂੰ ਚੱਲ ਪਤਾ ਲੱਗਿਆ ਤਾਂ ਤੁਸੀਂ ਆਏ, ਹਨਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਤੇ ਬਸ ਇਹੀ ਮੇਰਾ ਮੈਸੇਜ ਹੈ ਬਾਈ ਜੀ ਸਾਰੇ ਬੰਦਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ।
ਚਲੋ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸੋ ਦਰਸ਼ਕੋ, ਅੱਜ ਅਸੀਂ ਮੁਲਾਕਾਤ ਕਰੀ ਹੈ ਬਾਈ ਸਿਕੰਦਰ ਜੀ ਨਾਲ। ਸੋ ਉਹਨਾਂ ਦੀਆਂ ਦਿਲ ਦੀਆਂ ਭਾਵਨਾਵਾਂ ਨੂੰ ਸੁਣਿਆ, ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣਿਆ, ਉਹਨਾਂ ਨਾਲ ਵਧੀਆ ਗੱਲਬਾਤ ਕਰੀ। ਸੋ ਅੱਗੇ ਤੋਂ ਵੀ ਇਸੇ ਤਰ੍ਹਾਂ ਅਸੀਂ ਹੋਰ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਰੱਬ ਰਾਖਾ।